ਬੜਾ ਵੱਡਾ ਇਹ ਉਹ ਹੈ ਵੀ ਸਿਬਲ ਸਕੋਰ ਕਿੰਨਾ ਹੋਣਾ ਚਾਹੀਦਾ ਲੋਨ ਕਰਾਉਣ ਵਾਸਤੇ?
ਕਿੰਨਾ ਹੋਣਾ ਚਾਹੀਦਾ?
ਦੱਸੋ ਜੀ ਉਤਾਰ ਜੀ। ਤੁਸੀਂ ਜਿਹੜੇ ਭਰਾਵਾਂ ਦਾ ਸਾਡੇ ਦਾ ਸਿਬਲ ਸਕੋਰ ਘੱਟ ਆ, ਉਹਨਾਂ ਨੂੰ ਕੀ ਸਲਾਹ ਦੋਗੇ? ਵੀ ਆਪਾਂ ਲੁਕੋ ਕੇ ਨਹੀਂ ਚੱਲਣੀ।
ਕੋਈ ਹਾਂ
ਅੱਛਾ, ਇੱਕ ਜਿਹੜੇ ਅਹ, ਮਤਲਬ ਗਵਰਨਮੈਂਟ EMPLOYEES ਨੇ ਜਾਂ ਇੱਕ ਮਤਲਬ ਐਮਐਸਐਮਈ ਰੋਜ਼ਗਾਰ ਵਾਲੇ ਨੇ ਜਾਂ ਸਾਡੇ ਤੋਂ ਵੀ ਥੱਲੇ ਜਿਵੇਂ ਅਸੀਂ ਬੈਠੇ ਆ, ਇਦੋਂ ਵੀ ਥੱਲੇ ਹੈਗੇ ਨੇ ਜਿਹੜੇ ਪਿੰਡਾਂ 'ਚ ਦੁਕਾਨਾਂ ਕਰਦੇ ਨੇ ਜਾਂ ਅਹ, ਸਬਜ਼ੀ ਸੁਬਜ਼ੀ ਵਾਲੇ ਵੀ ਹੈਗੇ ਨੇ ਭਰਾ ਸਾਡੇ ਜਿਹੜੇ, ਮਤਲਬ ਜਾਂ ਜਾਂ ਫਿਰ ਟੈਕਸੀ ਚਲਾ ਰਹੇ ਨੇ ਜਾਂ ਫਿਰ ਡਰਾਈਵਰ ਨੇ, ਮਤਲਬ ਇਹਨਾਂ ਦੇ ਵਿਆਜ 'ਚ ਵੀ ਕੁਝ ਫਰਕ ਹੁੰਦਾ?
ਜੀ, ਜੀ ਜੀ ਜੀ, ਜੀ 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 ਜੀ,
ਮਤਲਬ ਜੇ ਇਹਨਾਂ ਨੂੰ ਮੰਨ ਲਓ ਇਹਨਾਂ ਦੇ ਕਾਗਜ਼ ਪੂਰੇ ਨੇ ਸਾਰੇ, ਇਹਨਾਂ ਨੇ ਲੋਨ ਲੈਣਾ ਤੇ ਗਵਰਨਮੈਂਟ EMPLOYEE ਨੂੰ ਵਿਆਜ ਦਾ ਤੇ ਜਿਹੜਾ ਬਿਜ਼ਨਸਮੈਨ ਆ, ਜਿਹੜਾ ਛੋਟੇ ਬਿਜ਼ਨਸਮੈਨ ਨੇ ਜਾਂ ਵੱਡੇ ਬਿਜ਼ਨਸਮੈਨ ਨੇ, ਇਹਦੇ ਵਿਆਜ 'ਚ ਹੀ ਫਰਕ ਹੁੰਦਾ।
ਜੀ, ਜੀ ਜੀ
ਜਾਣੀ ਤਿੰਨ ਕੈਟਾਗਰੀਆਂ ਆਪਾਂ ਕਰ ਲੈਂਦੇ ਹਾਂ, ਇਹਨਾਂ ਨੂੰ ਵੱਧ ਲੋਕਾਂ ਦੇ, ਮੈਂ ਨਾ ਗੁੱਸਾ ਨਾ ਕਰਿਓ, ਵੀ ਬੈਂਕ ਨਾਲ ਝਗੜੇ ਹੁੰਦੇ ਦੇਖੇ ਨੇ।
ਜੀ। ਛੋਟੀ ਜਿਹੀ ਆਪਾਂ ਹੋਰ ਗੱਲ ਐਡ ਕਰ ਦਿੰਦੇ ਹਾਂ ਕਿ ਬੈਂਕ ਇਹ ਚੀਜ਼ਾਂ ਵੀ ਜ਼ਰੂਰ ਦੇਖਦਾ ਹਰ ਇੱਕ ਬੈਂਕ ਕਿ ਕਸਟਮਰ ਕਿੰਨੀ ਡਾਊਨ ਪੇਮੈਂਟ ਕਰ ਰਿਹਾ।
ਹੂੰ ਨਵੀਂ ਤੇ ਪੁਰਾਣੀ ਗੱਡੀ ਦੀ ਡਾਊਨ ਪੇਮੈਂਟ ਦਾ ਫਰਕ, ਤੇ ਲੋਨ ਕਰਾਉਣ ਲਈ ਆਪਾਂ ਨੂੰ ਕਾਰ ਦੀ ਏਜ ਕੀ ਚਾਹੀਦੀ ਹੈ? ਗਾਹਕ ਲੋਨ ਪਹਿਲਾਂ ਪੇ ਕਰ ਸਕਦਾ? ਮੰਨ ਲਓ ਉਹਦੇ ਤਿੰਨ ਸਾਲ ਦਾ ਲੋਨ ਆ, ਉਹ ਪਹਿਲਾਂ ਪੇ ਕਰ ਸਕਦਾ? ਵੀ ਆਪਾਂ ਲੁਕੋ ਕੇ ਨਹੀਂ ਚੱਲਣੀ।
ਬਿਲਕੁਲ ਹਾਂ
ਅੱਛਾ, ਇੱਕ ਜਿਹੜੇ ਅਹ, ਮਤਲਬ ਗਵਰਨਮੈਂਟ EMPLOYEES ਨੇ ਜਾਂ ਇੱਕ ਮਤਲਬ ਐਮਐਸਐਮਈ ਰੋਜ਼ਗਾਰ ਵਾਲੇ ਨੇ ਜਾਂ ਸਾਡੇ ਤੋਂ ਵੀ ਥੱਲੇ ਜਿਵੇਂ ਅਸੀਂ ਬੈਠੇ ਆ, ਇਦੋਂ ਵੀ ਥੱਲੇ ਹੈਗੇ ਨੇ ਜਿਹੜੇ ਪਿੰਡਾਂ 'ਚ ਦੁਕਾਨਾਂ ਕਰਦੇ ਨੇ ਜਾਂ ਅਹ, ਸਬਜ਼ੀ ਸੁਬਜ਼ੀ ਵਾਲੇ ਵੀ ਹੈਗੇ ਨੇ ਭਰਾ ਸਾਡੇ ਜਿਹੜੇ, ਮਤਲਬ ਜਾਂ ਜਾਂ ਫਿਰ ਟੈਕਸੀ ਚਲਾ ਰਹੇ ਨੇ ਜਾਂ ਫਿਰ ਡਰਾਈਵਰ ਨੇ, ਮਤਲਬ ਇਹਨਾਂ ਦੇ ਵਿਆਜ 'ਚ ਵੀ ਕੁਝ ਫਰਕ ਹੁੰਦਾ?
ਜੀ, ਜੀ ਜੀ, ਜੀ, ਜੀ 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 ਜੀ,
ਮਤਲਬ ਜੇ ਇਹਨਾਂ ਨੂੰ ਮੰਨ ਲਓ ਇਹਨਾਂ ਦੇ ਕਾਗਜ਼ ਪੂਰੇ ਨੇ ਸਾਰੇ, ਇਹਨਾਂ ਨੇ ਲੋਨ ਲੈਣਾ ਤੇ ਗਵਰਨਮੈਂਟ EMPLOYEE ਨੂੰ ਵਿਆਜ ਦਾ ਤੇ ਜਿਹੜਾ ਬਿਜ਼ਨਸਮੈਨ ਆ, ਜਿਹੜਾ ਛੋਟੇ ਬਿਜ਼ਨਸਮੈਨ ਨੇ ਜਾਂ ਵੱਡੇ ਬਿਜ਼ਨਸਮੈਨ ਨੇ, ਇਹਦੇ ਵਿਆਜ 'ਚ ਹੀ ਫਰਕ ਹੁੰਦਾ।
ਜੀ, ਜੀ ਜੀ
ਜਾਣੀ ਤਿੰਨ ਕੈਟਾਗਰੀਆਂ ਆਪਾਂ ਕਰ ਲੈਂਦੇ ਹਾਂ, ਇਹਨਾਂ ਨੂੰ ਵੱਧ ਘੱਟ ਲੱਗਦਾ ਵਿਆਜ, ਕਿਵੇਂ ਹੁੰਦਾ?
ਜੀ। ਦੇਖੋ ਬਾਈ, ਤੁਹਾਡਾ ਬਹੁਤ ਵਧੀਆ ਸਵਾਲ ਹੈ ਇਹ, ਕਿਉਂਕਿ ਦੇਖੋ ਗੋ- ਅ, ਜਿਵੇਂ ਇੱਕ ਪਰਮਾਨੈਂਟ ਇਨਕਮ ਗਵਰਨਮੈਂਟ EMPLOYEE ਦੀ ਹੈਗੀ ਹੈ, ਬੈਂਕ ਨੇ ਦੇਖਣਾ ਕਿ ਆਏ ਮਹੀਨੇ ਦੀ ਮਹੀਨੇ ਇਹਨੂੰ ਜਿਹੜੀ ਕੀ ਹੈ ਇਨਕਮ ਆਉਣੀ ਆਉਣੀ ਹੈ, ਤਾਂ ਬੈਂਕ ਕੀ ਸੋਚਦਾ ਕਿ ਜਿਹੜੀ ਮੇਰੀ ਈ ਐਮ I ਹੈ ਉਹ ਕਿਤੇ ਨਾ ਕਿਤੇ ਗਰੰਟਡ ਹੋ ਚੁੱਕੀ ਹੈ।
ਹੂੰ ਜੀ, ਆਉਂਦੀ ਆਉਂਦੀ ਹੈ, ਹਾਂ ਜੀ, ਗਰੰਟਡ ਹੋ ਚੁੱਕੀ ਹੈ, ਸਹੀ ਗੱਲ
ਤੇ ਬਾਕੀ ਜਿਵੇਂ ਆਪਣੇ ਫੈਸਟੀਵਲ ਆਉਂਦੇ ਆ, ਉਹਦੇ ਵਿੱਚ ਗਵਰਨਮੈਂਟ EMPLOYEE ਲਈ ਅ, ਸਕੀਮਾਂ ਨਿਕਲਦੀਆਂ ਨੇ ਕਿ ਪ੍ਰੋਸੈਸਿੰਗ ਫੀਸ ਇੱਥੇ ਇਹਨਾਂ ਨੂੰ ਘੱਟ ਲਾਉਣੀ ਹੈ, ਜਾਂ ਮਤਲਬ ਕਿ ਇਹਨਾਂ ਇੱਕ ਹੋਰ ਹੁੰਦਾ ਕਿ ਕਈ ਮਤਲਬ ਜਿਵੇਂ ਕਿਸੇ ਬੈਂਕ ਦੇ ਵਿੱਚ ਬੰਦਾ ਪ੍ਰੈਫਰਡ ਕਸਟਮਰ ਹੈ, ਜਿਵੇਂ ਐਚ ਡੀ ਐਫ ਸੀ ਹੈ, ਉਹ ਪ੍ਰੈਫਰਡ ਜਾਂ ਕਲਾਸੀ ਕਸਟਮਰਾਂ ਦੀ ਕ੍ਰਾਈਟੇਰੀਆ ਆਪਣਾ ਕੈਟਾਗਰੀਆਂ ਬਣਾ ਲੈਂਦੀਆਂ ਨੇ।
ਜੀ। ਹੂੰ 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 ਅੱਛਾ, ਉਹਦੀ ਇੱਕ ਅਲੱਗ-ਅਲੱਗ ਕੈਟਾਗਰੀਜ਼ ਬਣਾ ਲੈਂਦੇ ਨੇ। ਹੂੰ
ਉਹਦੇ ਵਿੱਚ ਜਿਹੜੇ ਗਵਰਨਮੈਂਟ EMPLOYEE ਨੂੰ ਅ, ਬੈਂਕਾਂ ਜ਼ਿਆਦਾ ਥੋੜ੍ਹਾ ਜਿਹਾ ਮਤਲਬ ਕੀ ਕਹਿੰਦੀਆਂ ਮਤਲਬ ਕਰਦੀਆਂ ਨੇ, ਪਹਿਲ ਦਿੰਦੀਆਂ ਨੇ, ਕਿਉਂਕਿ ਉਹਨਾਂ ਦੀ ਜਿਹੜੀ ਇਨਕਮ ਹੈ ਉਹ ਗਰੰਟਡ ਹੁੰਦੀ ਹੈ।
ਪਹਿਲ ਦਿੰਦੀਆਂ ਨੇ। ਹੂੰ ਓਕੇ, ਜਾਣੀ ਹਾਂ ਜੀ,
ਤੇ ਬਾਕੀ ਤੁਹਾਡਾ ਜਿਹੜਾ ਐਮਐਸਐਮਈ ਵਾਲਾ ਸੀਗਾ, ਤੇ ਐਮਐਸਐਮਈ ਦੇ ਵਿੱਚ ਕੀ ਹੈ ਭਾਜੀ, ਐਮਐਸਐਮਈ ਦਾ ਜਿਵੇਂ ਪ੍ਰੋਪਰ ਸੈਟਅਪ ਹੈ, ਉਹਨਾਂ ਦੇ ਕਰੰਟ ਅਕਾਊਂਟ ਹੁੰਦੇ ਆ।
ਹੂੰ
ਕਿਸੇ ਬੈਂਕ ਦੇ ਵਿੱਚ ਉਹਨਾਂ ਦਾ ਕਰੰਟ ਅਕਾਊਂਟ ਰੈਗੂਲੇਟ ਜੋ ਬੈਂਕ ਕਰ ਰਹੀ ਹੈ, ਉੱਥੇ ਰਿਟਰਨਾਂ ਵਗੈਰਾ ਪ੍ਰੋਪਰ ਉਹ ਫਿਲ ਕਰਦੇ ਆ, ਉਹਨਾਂ ਦਾ ਆਪਣਾ ਫਰਮ ਰਜਿਸਟਰਡ ਹੈ, ਤਾਂ ਉੱਥੇ ਵੀ ਬੈਂਕਾਂ ਉਹਨਾਂ ਨੂੰ ਕਿਤੇ ਨਾ ਕਿਤੇ ਜੋ ਪ੍ਰੈਜ਼ੈਂਟਲੀ ਕੋਈ ਵੀ ਆਫਰ ਚੱਲ ਰਿਹਾ ਹੈ ਤਾਂ ਉਹਨਾਂ ਨੂੰ ਉਹ ਵਿਲਿੰਗ ਹੁੰਦੀ ਹੈ ਦੇਣ ਵਾਸਤੇ।
ਜੀ, ਜੀ ਜੀ ਜੀ।
ਠੀਕ ਹੈ, ਮਤਲਬ ਜੇ ਆਪਾਂ ਲਾਈਏ ਗਵਰਨਮੈਂਟ EMPLOYEE ਔਰ ਐਮਐਸਐਮਈ ਬਿਜ਼ਨਸਮੈਨ ਜੇ ਸਹੀ ਸੈਲਫ EMPLOYED, ਹਾਂ ਜੀ, ਤਾਂ ਇਹਨਾਂ ਦੇ ਵਿੱਚ ਜਿਹੜੀ ਵਿਆਜ ਦਾ ਫਿਰ ਫਰਕ ਨਹੀਂ ਪੈਂਦਾ ਜੇ ਮਤਲਬ ਸ਼ੋਰਿਟੀ ਆ ਵੀ ਉਹ ਬੰਦਾ ਬਿਲਕੁਲ ਸਹੀ ਆ ਮਾਰਕੀਟ ਦੇ ਵਿੱਚ ਵੀ।
ਜੀ, ਸੈਲਫ ਇੰਪਲਾਇਡ ਜਿਹਨੂੰ ਆਪਾਂ ਕਹਿ ਸਕਦੇ ਜੀ ਹਾਂ, ਕਹਿ ਸਕਦੇ ਹਾਂ। ਨਹੀਂ, ਇਹਦੇ ਸ਼ੋਰਟੀ ਹਾਂ ਸਹੀ, ਲਗਭਗ ਉਹ ਸੇਮ ਹੀ ਹੈ। ਕਈ ਜਿਵੇਂ ਫੈਸਟੀਵਲ ਸੀਜ਼ਨ ਦੇ ਵਿੱਚ ਆ ਭਾਜੀ, ਉਹਦੇ ਵਿੱਚ ਥੋੜ੍ਹਾ ਬਹੁਤਾ ਕਿ ਮਤਲਬ ਹਰ ਇੱਕ ਨੂੰ ਹੁੰਦਾ ਕਿ ਹਾਂ ਫੈਸਟੀਵਲ ਸੀਜ਼ਨ ਹੈ, ਉੱਥੇ ਥੋੜ੍ਹਾ ਜਿਹਾ ਜੀ ਹਾਂ ਕਸਟਮਰ ਥੋੜ੍ਹਾ ਜਿਹਾ ਆਪਾਂ ਖਰੀਦਦਾਰੀ ਵੀ ਜ਼ਿਆਦਾ ਕਰਦੇ ਨੇ, ਉਹਦੇ ਲਈ ਥੋੜ੍ਹਾ ਜਿਹਾ ਇਨਫਲੂਐਂਸੀ ਲਈ ਤਾਂ ਬੈਂਕਾਂ ਵੀ ਜਿਵੇਂ ਆਪਾਂ ਬੜੇ ਬੜੇ ਮੋਲਸ ਦੇ ਵਿੱਚ ਜਿਵੇਂ ਹੁਣ ਕ੍ਰਿਸਮਸ ਆ ਰਿਹਾ, ਉਹਦੇ ਵਿੱਚ ਬਹੁਤ ਜ਼ਿਆਦਾ ਫਲਿੱਪਕਾਰਟ ਜੇ, ਇਸ ਲਈ ਥੋੜ੍ਹਾ ਬਹੁਤਾ ਗੌਰਮੈਂਟ ਇੰਪਲਾਈ ਲਈ ਆਪਾਂ ਕਹਿ ਸਕਦੇ ਹਾਂ ਵੀ ਛੋਟ ਜ਼ਿਆਦਾ ਹੋ ਸਕਦੀ ਹੈ ਰੈਦਰ then self employed ਤੋਂ।
ਹੂੰ ਹੂੰ ਕੈਟਾਗਰੀਜ਼ ਵਾਈ ਮਤਲਬ ਜੋ ਹੁੰਦੀਆਂ ਨੇ ਉਹਨਾਂ ਨਾਲ। ਹਾਂ ਜੀ ਜੀ ਹਾਂ, ਡਿਸਕਾਊਂਟ, ਹਾਂ, ਕੁਛ ਨਾ ਹੂੰ ਹੂੰ ਓਕੇ। ਜਿਹੜੇ ਆਪਾਂ ਤੀਜੀ ਕੈਟਾਗਰੀ ਦੀ ਗੱਲ ਕਰੀ ਸੀ, ਐਮਐਸਐਮਈ ਤੋਂ ਨੀਚੇ ਵਾਲੇ ਕਾਰੋਬਾਰੀ ਨੇ, ਜਿਹੜੇ ਛੋਟੇ ਵਪਾਰੀ ਨੇ ਜਾਂ ਛੋਟੇ ਦੁਕਾਨਦਾਰ ਨੇ ਜਾਂ ਪਿੰਡਾਂ ਤੱਕ ਦੇ ਆਪਦੇ ਭਰਾ ਸਾਡੇ ਦੁਕਾਨਾਂ ਕਰਦੇ ਨੇ, ਜਾਂ ਫਿਰ ਕੋਈ ਸਬਜ਼ੀ ਸੁਬਜ਼ੀ ਵੇਚਦਾ ਜਾਂ ਕੋਈ ਟੈਕਸੀ ਚਲਾਉਂਦਾ, ਉਹਨਾਂ ਦਾ ਫਿਰ ਉਹਨਾਂ ਦਾ ਇਹਨਾਂ ਨਾਲੋਂ?
ਜੀ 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 ਜੀ। ਹੁਣ ਭਾਜੀ ਡਿਜੀਟਲ ਇੰਡੀਆ ਦੀ ਇੱਕ ਬੜੀ ਇਹ ਵਾਈਟਲ ਰੋਲ ਹੈ ਕਿ ਆਪਾਂ ਕਿਸੇ ਵੀ ਕੋਈ ਸਬਜ਼ੀ ਵਾਲਾ ਲਾ ਲਈਏ, ਕੋਈ ਵੀ ਆਪਣਾ ਵੀਰ ਜਿਹੜਾ ਵੀ ਕੋਈ ਆਪਣਾ ਨੋਰਮਲ ਸੈਟਅਪ ਲਾ ਕੇ ਬੈਠਾ ਹੈ, ਅਤੇ ਉਹਨਾਂ ਕੋਲੇ ਸਕੈਨਰ ਜ਼ਰੂਰ ਲੱਗਿਆ ਹੁੰਦਾ, ਅਤੇ ਉਹ ਸਕੈਨਰ ਉਹਨਾਂ ਨੂੰ ਇੰਨਾ ਕੁ ਪਹਿਲ ਕਰ ਰਿਹਾ ਹੈ ਉਹਨਾਂ ਦੀਆਂ ਟ੍ਰਾਂਜੈਕਸ਼ਨਾਂ ਨੂੰ ਡਿਸਕ੍ਰਾਈਬ ਕਰਨ ਵਾਸਤੇ।
ਜੀ ਹੂੰ ਜੀ ਜੀ ਹੂੰ ਬਿਲਕੁਲ। ਹੂੰ ਵਧੀਆ ਰਹੀ। ਹੂੰ
ਹੁਣ ਕਿਸੇ ਨੇ ਕਿਸੇ ਨੇ ਹੁਣ ਆਪਣੇ ਲਾ ਲਓ ਵੀ ਪੀਜ਼ਾ ਸ਼ੋਪ ਆਪਣੇ ਰੋਡ ਦੇ ਉੱਤੇ ਖੜ੍ਹੇ ਨੇ ਜਾਂ ਕਿਸੇ ਵੀ ਆ ਸੌ, ਦੋ ਸੌ, ਤਿੰਨ ਸੌ, ਚਾਰ ਸੌ, ਤਾਂ ਬੈਂਕ ਉਹ ਚੀਜ਼ ਦੇਖ ਲੈਂਦਾ ਵੀ ਇੱਕ ਦਿਨ 'ਚ ਇਹਦੀਆਂ ਕਿੰਨੀਆਂ ਟ੍ਰਾਂਜੈਕਸ਼ਨਾਂ ਹੋ ਰਹੀਆਂ ਨੇ, ਤਾਂ ਕਿਤੇ ਨਾ ਕਿਤੇ ਉਹ ਵੀ ਇਸ ਚੀਜ਼ ਨਾਲ ਆਪਣਾ ਇਹ ਤੋਂ ਫਾਇਦਾ ਉਠਾ ਸਕਦੇ ਨੇ।
ਹੂੰ ਜੀ ਜੀ ਹੂੰ ਅੱਛਾ, ਮਤਲਬ ਉਹਨਾਂ ਨੂੰ ਵਿਆਜ ਇਹਨਾਂ ਦੇ ਮਤਲਬ ਨੇੜੇ ਤੇੜੇ ਹੀ, ਜੇ ਮਤਲਬ ਫਰਕ ਉੱਥੇ ਹੀ ਪੈਂਦਾ ਜੇ ਉਹ ਸਾਰਾ ਕੁਝ ਹੈ ਨਹੀਂ।
ਨੇੜੇ ਤੇੜੇ ਹੀ ਆਪਾਂ ਕਹਿ ਸਕਦੇ ਹਾਂ। ਨਹੀਂ ਹੈਗਾ ਭਾਜੀ। ਹਾਂ, ਜੇ ਤੁਸੀਂ
ਜੇ ਹੁਣ ਮਤਲਬ ਬੈਂਕ ਦੀ ਟ੍ਰਾਂਜੈਕਸ਼ਨ ਨਹੀਂ ਹੈਗੀ, ਬੈਂਕ ਅਕਾਊਂਟ ਖਾਲੀ ਆ ਜਾਂ ਐਵਰੇਜ ਬੈਲੈਂਸ ਘੱਟ ਆ ਨਾ।
ਹਾਂ ਤੁਸੀਂ ਮੰਨ ਲਓ ਬੈਂਕ ਦੇ ਨਹੀਂ ਹੈਗਾ, ਹਾਂ ਭਾਜੀ ਕਰਦੇ ਹਾਂ, ਪਰ ਕੁਛ ਡਾਕੂਮੈਂਟ ਇਹੋ ਜਿਹੇ ਨੇ ਜਿਹੜੇ ਕਿ ਆਪਾਂ ਨੂੰ ਬੈਂਕਿੰਗ ਦੇਖੋ, ਹਰ ਇੱਕ ਕਸਟਮਰ ਦੀ ਬੈਂਕਿੰਗ ਪਹਿਲਾਂ ਮਤਲਬ ਕ੍ਰੈਡਿਟ ਕੀ ਦੇਖਦਾ, ਬੈਂਕਿੰਗ ਦੇਖਦਾ, ਜਿਹੜੀ ਕਿਹੜੇ ਕਸਟਮਰ ਦੀ ਬੈਂਕਿੰਗ ਸਟਰੋਂਗ ਹੈ, ਹਾਂ ਇਹਨਾਂ ਦੇ ਖਾਤੇ ਦੇ ਵਿੱਚੋਂ ਪਹਿਲਾਂ ਕਿਸ਼ਤਾਂ ਕੱਟ ਰਹੀਆਂ ਨੇ, ਪੇਮੈਂਟਾਂ ਆ ਰਹੀਆਂ ਨੇ।
ਹੂੰ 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 ਜੀ ਜੀ ਹੂੰ
ਹੁਣ ਮੰਨ ਲਓ ਕਈ ਕਸਟਮਰਾਂ ਦੀ ਪ੍ਰੋਫਾਈਲ ਹੁੰਦੀ ਹੈ ਖੇਤੀਬਾੜੀ ਨਾਲ ਸੰਬੰਧਿਤ, ਡੇਅਰੀ ਫਾਰਮਿੰਗ ਨਾਲ ਸੰਬੰਧਿਤ, plus N R I income, ਕਿਉਂਕਿ ਆਪਣੀ ਬੈਲਟ ਦੇ ਵਿੱਚ ਹਰ ਇੱਕ ਫੈਮਿਲੀ ਦੇ ਵਿੱਚੋਂ ਇੱਕ ਬੱਚਾ ਬਾਹਰ ਕਿਸੇ ਨਾ ਕਿਸੇ ਕੰਟਰੀ 'ਚ ਹੈ, ਅਤੇ ਉੱਥੇ ਆਪਾਂ ਕੀ ਕਰਦੇ ਹਾਂ, ਇੱਕ additional income N R I the add ਕਰ ਦਿੰਦੇ ਹਾਂ
ਜੀ ਹੂੰ ਹੂੰ ਹਾਂ ਬਿਲਕੁਲ ਬਾਹਰ ਹੂੰ ਹੂੰ ਹਾਂ, ਸਾਰਾ ਕੁਝ ਕੈਲਕੂਲੇਟ ਕਰਕੇ ਉਹਨੂੰ ਮਤਲਬ ਆਪਾਂ ਫਿਰ ਉਹ ਉਸ ਹਿਸਾਬ ਨਾਲ।
ਜੀ। ਜਿਹੜੀ ਕਰਦੇ ਐਨ ਆਰ I income ਹੈ ਜਿਹੜੀ ਭਾਜੀ, ਉਹ ਓਬਵੀਅਸ ਜਿਹੀ ਗੱਲ ਹੈ ਕਿ ਅਕਾਊਂਟ 'ਚ ਹੀ ਆਉਂਦੀ ਹੈ। ਜਦੋਂ ਬੈਂਕਿੰਗ ਦੇ ਵਿੱਚ ਆ ਰਹੀ ਹੈ ਤਾਂ ਬੈਂਕ ਨੂੰ ਉਹ ਚੀਜ਼ ਲਈ ਥੋੜ੍ਹਾ ਜਿਹਾ ਈਜ਼ੀ ਹੋ ਜਾਂਦਾ ਕੇਸ ਨੂੰ ਕ੍ਰੈਡਿਟ ਕਰਨਾ।
ਬਿਲਕੁਲ ਜੀ ਜੀ ਜੀ। ਤੇ ਜਿਹੜੇ ਭਰਾ ਸਾਡੇ ਛੋਟੇ ਬਿਜ਼ਨਸਮੈਨ ਨੇ, ਉਹਨਾਂ ਲਈ ਦੇਖੋ ਇਹਨਾਂ ਨੇ ਬਹੁਤ ਵਧੀਆ ਗੱਲ ਦੱਸੀ ਹੈ ਵੀ ਤੁਸੀਂ ਆਪਦਾ ਜਿਹੜਾ ਐਵਰੇਜ ਬੈਲੈਂਸ ਮਤਲਬ ਬੈਂਕ ਦੇ ਵਿੱਚੋਂ ਟ੍ਰਾਂਜੈਕਸ਼ਨ ਜ਼ਿਆਦਾ ਤੋਂ ਜ਼ਿਆਦਾ ਕਰੋ ਤਾਂ ਕਿ ਤੁਹਾਨੂੰ ਜਾਣੀ ਮਜਬੂਰ ਹੋ ਕੇ ਨਾ ਕੋਈ ਚੀਜ਼ ਲੈਣੀ ਪਵੇ, ਥੋੜ੍ਹਾ ਜਿਹਾ ਤੁਸੀਂ ਨੈਗੋਸ਼ੀਏਬਲ ਕਰ ਸਕੋ, ਬੈਂਕ ਨਾਲ ਘੱਟ ਵਿਆਜ ਲੈ ਸਕੋ।
ਜੀ ਜੀ ਲੈਣ ਦੇਣਾ ਜਿਹੜਾ ਉਹ ਤੁਸੀਂ ਜੀ ਜੀ ਜੀ
ਗੱਡੀ ਦੀ ਕੀਮਤ ਤੇ ਕਿੰਨਾ ਪਰਸੈਂਟ ਲੋਨ ਹੋ ਜਾਂਦਾ, ਮਤਲਬ ਐਵਰੇਜ ਲਾ ਲਈਏ ਜਾਂ ਆਪਾਂ?
ਨਹੀਂ, ਇਹਦੇ ਵਿੱਚ ਭਾਜੀ ਕੀ ਹੈ, ਜਿਹੜਾ ਮੈਕਸਿਮਮ ਬੈਂਕਸ ਨੇ ਆਪਣੀਆਂ ਜਾਂ ਐਨ ਬੀ ਐਫ ਸੀ ਨੇ ਮੈਕਸਿਮਮ ਜਿਹੜੀਆਂ, ਜਿਵੇਂ ਆਪਾਂ ਨਵੀਂ ਗੱਡੀ ਦੀ ਗੱਲ ਕਰੀਏ ਤਾਂ ਉਹ ਐਕਸ ਸ਼ੋਰੂਮ ਦਾ ਪਚੱਤਰ ਤੋਂ ਅੱਸੀ ਪਰਸੈਂਟ।
ਜੀ।
ਠੀਕ ਹੈ, ਕਿਤੇ ਨਾ ਕਿਤੇ ਜਿਵੇਂ ਕੋਈ ਗੌਰਮੈਂਟ ਇੰਪਲਾਈ ਹੈ ਜਾਂ ਕੋਈ ਮਤਲਬ ਕਿ ਫਰਮ ਵਧੀਆ ਤਕੜੀ ਹੈ ਜਾਂ ਬੈਂਕਿੰਗ ਡਾਕੂਮੈਂਟੇਸ਼ਨ ਸਾਰੀ ਕੰਪਲੀਟ ਹੈ, ਤਾਂ ਉੱਥੇ ਪਚਾਸੀ ਤੋਂ ਨੱਬੇ, ਪਰ ਪਚਾਸੀ ਤੋਂ ਨੱਬੇ ਬਹੁਤ ਘੱਟ ਚਾਂਸ ਨੇ, ਪਰ ਜ਼ਿਆਦਾਤਰ ਕਸਟਮਰਾਂ ਨੂੰ ਪਚੱਤਰ ਜਾਂ ਅੱਸੀ ਦੇ ਵਿੱਚ ਵਿੱਚ ਹੈ ਜਿਹੜੀ ਉਹ ਯੂਜ਼ਡ ਕਾਰ ਹੋਵੇ ਜਾਂ ਨਿਊ ਕਾਰ ਹੋਵੇ, ਇੱਥੇ ਤੱਕ ਫੰਡ।
ਵੀ ਤਿੰਨ ਲੱਖ ਰੁਪਏ ਦੀ ਗੱਡੀ ਆਪਾਂ ਸਵਿਫਟ ਲੈ ਰਹੇ ਹਾਂ ਤਾਂ ਉਹ ਤੇ ਆਪਾਂ ਮਤਲਬ ਕਿੰਨਾ ਲੋਨ ਮੰਨ ਕੇ ਚੱਲ ਪਈ ਵੀ ਹੋਊਗਾ?
ਦੇਖੋ ਭਾਜੀ, ਕੀ ਹੁੰਦਾ, ਬੈਂਕਾਂ ਕੀ ਕਰਦੀਆਂ ਨੇ, ਕਾਰ ਲੋਨ ਲਈ ਇੰਸਪੈਕਸ਼ਨ ਕਰਾਉਂਦੀਆਂ ਨੇ ਗੱਡੀ ਦੀਆਂ, ਜਿਹਨੂੰ ਆਪਾਂ ਵੈਲੂਏਸ਼ਨ ਕਹਿ ਦਿੰਦੇ ਆ।
ਵੈਲੂਏਸ਼ਨ।
ਤੇ ਇਹਦੇ ਨਾਲ ਨਾਲ ਗੱਡੀ ਦੇ ਜਿਹੜਾ ਇੰਸ਼ੋਰੈਂਸ ਹੈ, ਉਹਦੀ ਆਈਡੀਵੀ ਹੈ। ਹੁਣ ਸਪੋਜ਼ ਕਰ ਲਓ, ਹੁਣ ਆਪਾਂ ਕਿਸੇ ਕਸਟਮਰ ਨੂੰ ਆਪਾਂ ਨੇ ਦੇਖ ਲਿਆ ਕਿ ਆਪਣੇ ਕੋਲੇ ਜਿਹੜੀ ਵੈਲਿਊਏਸ਼ਨ ਹੈ ਉਹ ਤਿੰਨ ਲੱਖ ਰੁਪਇਆ ਆ ਗਈ, ਉਹ ਗੱਡੀ ਵਰਕਿੰਗ 'ਚ ਹੈ, ਮਤਲਬ ਉਹ ਗੱਡੀ ਚੱਲਣ ਦੀ ਸਥਿਤੀ 'ਚ ਹੈ।
ਹਾਂਜੀ ਬਿਲਕੁਲ।
ਤੇ ਚਾਸੀ ਜੋ ਕਿ ਮੇਨ ਹੈ, ਕਈ ਬੈਂਕਾਂ ਕੀ ਕਰਦੀਆਂ ਨੇ, ਜਿਵੇਂ ਇੰਡਸਇੰਡ ਬੈਂਕ, ਉਹ ਚਾਸੀ ਟਰੇਸ ਕਰਦਾ ਹੈ। ਮਤਲਬ ਕਿ ਵੀ ਜੇ ਬੈਂਕ ਆਪਾਂ ਇੰਸਪੈਕਸ਼ਨ ਕਰਵਾਤੀ, ਕਈ ਵਾਰ ਕੀ ਹੁੰਦਾ ਕਿ ਮਤਲਬ ਕ੍ਰੈਡਿਟ ਇਹ ਡਾਊਟ ਹੋ ਸਕਦਾ ਕ੍ਰੈਡਿਟ ਨੂੰ ਵੀ ਹੋ ਸਕਦਾ ਨੰਬਰ ਪਲੇਟ ਕਿਸੇ ਹੋਰ ਦੇ ਉੱਤੇ ਲਾ ਕੇ ਇੰਸਪੈਕਸ਼ਨ ਕਰਾਈ ਗਈ ਹੋਵੇ, ਪਰ ਜੇ ਗੱਡੀ ਫਿਜ਼ੀਕਲੀ ਹੋਊਗੀ ਤਾਂ ਉਹਦੀ ਚਾਸੀ ਟਰੇਸ ਹੋਊਗੀ।
ਹੂੰ ਜਵਾਬ ਚੋਂ ਇੱਕ ਸਵਾਲ ਪੈਦਾ ਹੋ ਗਿਆ, ਇਹ ਤੁਹਾਡੇ ਲਈ ਹੈ ਵੀ ਜਦੋਂ ਗੱਡੀ ਲੈਣੀ ਹੈ ਉਹਦਾ ਚਾਸੀ ਨੰਬਰ ਜ਼ਰੂਰ ਚੈੱਕ ਕਰ ਲਓ।
ਇਹ ਭਾਜੀ ਕ੍ਰੈਡਿਟ ਦੇਖੋ, ਬੈਂਕ ਦੇ ਇਹ ਚੀਜ਼ ਕੀ ਹੈ, ਬੈਂਕ ਇਹ ਚੀਜ਼ਾਂ ਨੂੰ ਦੇਖਦਾ। ਹੁਣ ਕਸਟਮਰ ਕਈ ਵਾਰੀ ਕੀ ਕਹਿੰਦੇ ਨੇ, ਕਸਟਮਰ ਕਈ ਵਾਰ ਇਰੀਟੇਟ ਹੋ ਜਾਂਦਾ ਵੀ ਤੁਸੀਂ ਯਾਰ O T P ਬਹੁਤ ਲੈ ਲਏ, ਗੱਡੀ ਦੀਆਂ ਫੋਟੋਆਂ ਕਰਾ ਲਈਆਂ, ਚਾਸੀ ਟਰੇਸ ਐਵੇਂ ਜੇ। ਪਰ ਕਈ ਵਾਰ ਕਸਟਮਰ ਨੂੰ ਵੀ ਕਿਤੇ ਨਾ ਕਿਤੇ ਮੇਰੀ ਮਤਲਬ ਤੁਹਾਡੇ ਜਰੀਏ ਇੱਕ ਕਸਟਮਰ ਨੂੰ ਮੇਰੀ ਰਿਕਵੈਸਟ ਹੀ ਹੈ ਵੀ ਇਹ ਨਹੀਂ ਹੈ ਮੈਂ ਇਕੱਲਾ ਮੈਂ ਬੈਂਕਰ ਆ, ਮੈਂ ਮੈਂ ਹਰ ਇੱਕ ਮੇਰੀ ਤਰਫ ਤੋਂ ਸਾਰੇ ਬੈਂਕਰਾਂ ਲਈ ਮੈਂ ਇਹ ਚੀਜ਼ ਕਹਿਣਾ ਕਿ ਕਿਤੇ ਨਾ ਕਿਤੇ ਤੁਸੀਂ ਬੈਂਕਰਾਂ ਲਈ ਵੀ ਥੋੜਾ ਬਹੁਤ ਆਪਾਂ ਜੋ ਇੰਪਲਾਈਜ਼ ਨੇ, ਜੋ ਉਹਨਾਂ ਨੂੰ ਰਿਕੁਆਇਰਮੈਂਟ ਹੈ, ਜੋ ਐਸੈਂਸ਼ੀਅਲ ਡਾਕੂਮੈਂਟਸ ਨੇ, ਉਹ ਲੈਣੇ ਹੀ ਪੈਣੇ ਆ।
ਉਹ ਪੂਰੀ ਕਰਕੇ ਦਿਓ, ਲੈਣੀ ਪੈਣੀ।
ਤੇ ਇਹਦੇ ਨਾਲ ਭਾਜੀ ਮੈਂ ਦੂਜੀ ਐਡ ਆਨ ਕਰ ਰਿਹਾ ਸੀ ਇੰਸ਼ੋਰੈਂਸ ਦੀ ਆਈਡੀਵੀ।
ਹਾਂ।
ਹੁਣ ਤੁਸੀਂ ਮੈਨੂੰ ਸਵਾਲ ਕਰਿਆ ਸੀ ਵੀ ਮੰਨ ਲਓ ਆਪਾਂ ਤਿੰਨ ਲੱਖ ਰੁਪਈਆ ਦੀ ਗੱਡੀ ਦੇ ਰਹੇ ਹਾਂ, ਮੰਨ ਲਓ ਆਪਾਂ ਇਹੀ ਚਲਾ ਲੈਂਦੇ ਵੀ ਤਿੰਨ ਲੱਖ ਰੁਪਏ ਦੀ ਆਪਣੇ ਕੋਲੇ ਵੈਲਿਊਏਸ਼ਨ ਆ ਗਈ ਤਾਂ ਆਪਾਂ ਇਹਦਾ ਪਚੱਤਰ ਪਰਸੈਂਟ ਨੀਅਰ ਅਬਾਊਟ ਮੰਨ ਲਓ ਦੋ ਲੱਖ ਪੱਚੀ ਹਜ਼ਾਰ ਰੁਪਈਆ, ਅੱਸੀ ਪਰਸੈਂਟ ਮੰਨ ਲਓ ਦੋ ਲੱਖ ਪੈਂਤੀ, ਇੱਥੇ ਤੱਕ ਆਪਾਂ ਨੂੰ ਪਤਾ ਲੱਗ ਗਿਆ ਵੀ ਆਪਾਂ ਦੋ ਲੱਖ ਪੈਂਤੀ ਜਾਂ ਚਾਲੀ ਹਜ਼ਾਰ ਤੱਕ ਹੈ ਜਿਹੜਾ ਵੀ ਲੋਨ ਕਰ ਸਕਦੇ ਹਾਂ।
ਜੀ, ਓਕੇ।
ਹੁਣ ਦੂਜਾ ਸਵਾਲ ਕੀ ਹੈ ਵੀ ਆਈਡੀਵੀ ਆਪਣੇ ਇੰਸਪੈਕਟ ਸੌਰੀ ਆਪਣੀ ਵੈਲਿਊਏਸ਼ਨ ਰਿਪੋਰਟ ਆਪਣੇ ਕੋਲ ਤਿੰਨ ਲੱਖ ਆ ਗਈ, ਦੋ ਲੱਖ ਚਾਲੀ ਹਜ਼ਾਰ ਦਾ ਆਪਾਂ ਕਸਟਮਰ ਦੀ ਪ੍ਰੋਫਾਈਲ ਦੇ ਹਿਸਾਬ ਨਾਲ ਇਹ ਰეკਮੈਂਡਡ ਕਰਵਾ ਲਿਆ ਕ੍ਰੈਡਿਟ ਤੋਂ ਕਿ ਆਪਾਂ ਇੰਨਾ ਇਹਨੂੰ ਲੋਨ ਕਰ ਸਕਦੇ ਹਾਂ।
ਜੀ,
ਤੇ ਹੁਣ ਉੱਥੇ ਕੀ ਹੁੰਦਾ, ਕਈ ਵਾਰੀ ਇੰਸ਼ੋਰੈਂਸ ਦੀ ਜਿਹੜੀ ਆਈਡੀਵੀ ਹੈ ਉਹ ਦੋ ਲੱਖ ਹੈ ਜਾਂ ਇੰਸ਼ੋਰੈਂਸ ਦੀ ਆਈਡੀਵੀ ਹੁੰਦੀ ਨਹੀਂ, ਥਰਡ ਪਾਰਟੀ ਹੈ।
ਹੂੰ
ਹੁਣ ਇੱਥੇ ਇੱਕ ਮੈਂ ਸਵਾਲ ਹੋਰ ਤੁਹਾਡੇ ਨਾਲ ਐਡ ਕਰੂੰਗਾ। ਜ਼ਿਆਦਾਤਰ ਕਸਟਮਰ ਕਹਿੰਦੇ ਨੇ ਕਿ ਥਰਡ ਪਾਰਟੀ ਕਿਉਂ ਬੈਂਕਾਂ ਨਹੀਂ ਚਲਾਉਂਦੀਆਂ, ਉਹਦਾ ਕਾਰਨ ਕੀ ਹੈ? ਜੇ ਮੰਨ ਲਓ ਆਪਾਂ ਥਰਡ ਪਾਰਟੀ ਇੰਸ਼ੋਰੈਂਸ ਆਪਣੇ ਕੋਲ ਹੈ, ਮੰਨ ਲਓ ਮੈਂ ਐਜ਼ ਇੱਕ ਕਸਟਮਰ ਲਾ ਲਓ, ਮੇਰੇ ਕੋਲ ਗੱਡੀ ਹੈ, ਮੈਂ ਥਰਡ ਪਾਰਟੀ ਇੰਸ਼ੋਰੈਂਸ ਕਰਵਾਇਆ, ਮੋਸਟਲੀ ਕਿ ਥਰਡ ਪਾਰਟੀ ਪੁਲਿਸ ਤੋਂ ਬਚਣ ਲਈ ਆਪਾਂ ਕਹਿੰਦੇ ਵੀ ਕੱਲ ਨੂੰ ਜੇ ਕੋਈ ਗੱਲਬਾਤ ਰੱਬ ਨਾ ਕਰੇ ਕਿਸੇ ਨਾਲ ਇਦਾਂ ਦੀ ਹੋਵੇ, ਪਰ ਬੈਂਕ ਇਹ ਚੀਜ਼ਾਂ ਨੂੰ ਨੋਟ ਕਰਕੇ ਇਨ ਫਿਊਚਰ ਬਾਰੇ ਸੋਚ ਕੇ ਚੱਲਦਾ ਵੀ ਕੱਲ ਨੂੰ ਜੇ ਕਿਤੇ ਲਾਸ ਹੁੰਦਾ ਹੈ, ਜਿਹੜੀ ਇੰਸ਼ੋਰੈਂਸ ਦਾ ਕਸਟਮਰ ਨੂੰ ਬੈਨੀਫਿਟ ਹੀ ਨਹੀਂ, ਤਾਂ ਬੈਂਕ ਨੂੰ ਕੀ ਬੈਨੀਫਿਟ ਹੋਣਾ?
ਹਾਂ, ਚਲਾਨ ਤੋਂ ਬਚ ਗਏ। ਹੂੰ ਜੀ ਜੀ ਹੂੰ ਯੈਸ
ਜਿਹੜੀ ਚੀਜ਼ ਦੇ ਉੱਤੇ ਬੈਂਕ ਨੇ ਫਾਈਨਾਂਸ ਕੀਤਾ।
ਬਿਲਕੁਲ, ਉਹਨੇ ਆਪਣੀ ਵੀ ਦੇਖਣੀ ਵੀ ਸਾਨੂੰ ਸ਼ਿਓਰਟੀ ਹਾਂ।
ਸ਼ੋਰਟੀ ਹੈ ਜਾਂ ਨਹੀਂ। ਇਸ ਕਰਕੇ ਇੰਸ਼ੋਰੈਂਸ ਦੀ ਆਈਡੀਵੀ ਹੈ ਜਿਹੜੀ, ਜੇ ਆਪਾਂ ਦੋ ਚਾਲੀ ਕਰ ਰਹੇ ਹਾਂ ਤਾਂ ਦੋ ਚਾਲੀ ਜਾਂ ਢਾਈ ਲੱਖ ਤੱਕ ਉਹ ਤੇ ਹੋਣੀ ਚਾਹੀਦੀ ਹੈ।
ਠੀਕ ਹੈ ਜੀ। ਤੇ ਇਹ ਚੀਜ਼ਾਂ ਹੈਗੀਆਂ, ਦੇਖੋ, ਵੈਲੂਏਸ਼ਨ ਤੇ ਆਈਡੀਵੀ।
ਆਈਡੀਵੀ।
ਇਹ ਜ਼ਰੂਰੀ ਹੈ। ਜਿਹੜੀ ਉਹਦੇ ਤੋਂ ਜਿਹੜੀ ਉਹਦੀ ਮਾਰਕੀਟ ਵੈਲਿਊ ਆ ਸਹੀ ਪੈਂਦੀ ਆ, ਤਾਂ ਉਹਦੇ ਉਹਦੇ ਅਕੋਰਡਿੰਗ ਉਹਦੇ ਤੇ ਲੋਨ ਹੋ ਜਾਊਗਾ ਜੀ।
ਜੀ
ਮਤਲਬ ਘੱਟੋ ਘੱਟ ਜਿਹੜੀ ਡਾਊਨ ਡਾਊਨ ਪੇਮੈਂਟ ਆ ਤੁਹਾਨੂੰ, ਜੇ ਤਿੰਨ ਲੱਖ ਦੀ ਗੱਡੀ ਲੈ ਰਹੇ ਹੋ ਤਾਂ ਸਾਨੂੰ ਸੱਠ ਹਜ਼ਾਰ ਰੁਪਈਆ ਜਣੀ
ਨੀਅਰ ਅਬਾਊਟ। ਦੇਖੋ ਭਾਜੀ, ਇੱਕ ਇੱਕ ਮੈਂ ਤੁਹਾਨੂੰ ਹੋਰ ਇਹਦੇ ਨਾਲ ਛੋਟੀ ਜਿਹੀ ਆਪਾਂ ਹੋਰ ਗੱਲ ਐਡ ਕਰ ਦਿੰਦੇ ਆ ਕਿ ਬੈਂਕ ਇਹ ਚੀਜ਼ਾਂ ਵੀ ਜ਼ਰੂਰ ਦੇਖਦਾ ਹਰ ਇੱਕ ਬੈਂਕ ਕਿ ਕਸਟਮਰ ਕਿੰਨੀ ਡਾਊਨ ਪੇਮੈਂਟ ਕਰ ਰਿਹਾ। ਜਿਵੇਂ ਸਪੋਜ਼ ਕਰ ਲਓ, ਤੁਹਾਡੇ ਕੋਲੇ ਕਸਟਮਰ ਆ ਗਿਆ ਵੀ ਅਸੀਂ ਤਿੰਨ ਲੱਖ ਦੀ ਡੀਲ ਡਨ ਕਰਤੀ।
ਹਾਂ, ਸਾਨੂੰ ਆਉਂਦੀ ਹੈ ਕਾਲ ਇਸ ਤਰ੍ਹਾਂ ਦੀ। ਹੂੰ ਹੂੰ
ਹੁਣ ਇਹ ਚ ਆਰਸੀ ਦਾ ਵੀ ਖਰਚਾ ਆਉਣਾ ਭਾਜੀ, ਇਹ ਚ ਇੰਸ਼ੋਰੈਂਸ ਦਾ ਵੀ ਖਰਚਾ ਆਉਣਾ, ਠੀਕ ਹੈ।
ਜੀ ਜੀ ਜੀ,
ਹੁਣ ਜੇ ਕਸਟਮਰ ਮੰਨ ਲਓ ਤਿੰਨ ਲੱਖ ਚ ਕਹਿੰਦਾ ਕਿ ਮੈਂ ਵੀਹ ਹਜ਼ਾਰ ਰੁਪਇਆ ਭਰ ਕੇ ਹੀ, ਵੀਹ ਹਜ਼ਾਰ ਹੀ ਭਰਨਾ ਹੈ ਤੇ ਮੈਂ ਇਸ ਤੋਂ ਵੱਧ ਪੇਮੈਂਟ ਨਹੀਂ ਭਰਨੀ ਹੈਗੀ, ਤਾਂ ਉੱਥੇ ਬੈਂਕ ਕਿਤੇ ਨਾ ਕਿਤੇ ਡਾਊਟ 'ਚ ਆ ਜਾਂਦਾ ਵੀ ਜੋ ਕਸਟਮਰ ਇੰਨੀ ਘੱਟ ਡਾਊਨ ਪੇਮੈਂਟ ਕਰ ਰਿਹਾ ਹੈ,
ਹੂੰ ਹਾਂ, ਵੀ ਇਹ ਕਿਸ਼ਤ ਮੋੜ ਸਕਦਾ ਕਿ ਨਹੀਂ ਹੁੰਦਾ। ਇਹ ਮਤਲਬ ਇਹ ਹੈ ਵੀ
ਇਸ ਕਰਕੇ ਬੈਂਕਾਂ ਇੱਕ ਅੱਸੀ ਪਰਸੈਂਟ ਤੱਕ ਭਾਜੀ, ਪਚੱਤਰ ਤੋਂ ਅੱਸੀ ਪਰਸੈਂਟ ਤੱਕ ਹੀ ਫੰਡਿੰਗ ਨੂੰ ਜਿਹੜਾ ਕਿ ਵਿਲਿੰਗ ਹੁੰਦੀਆਂ ਨੇ।
ਠੀਕ।
ਤੇ ਜੇ ਕੋਈ ਵਧੀਆ ਕਸਟਮਰ ਹੈ ਤਾਂ ਉੱਥੇ ਆਪਾਂ ਥੋੜੀ ਬਹੁਤ ਫਾਈਟ ਕਰਕੇ ਉਹਨੂੰ ਵਧਾ ਵੀ ਸਕਦੇ।
ਅਹ ਨਵੀਂ ਤੇ ਪੁਰਾਣੀ ਗੱਡੀ ਦੀ ਡਾਊਨ ਪੇਮੈਂਟ ਦਾ ਫਰਕ ਹੁੰਦਾ? ਮੰਨ ਲਓ ਨਵੀਂ ਗੱਡੀ ਆਪਾਂ ਲੈਣ ਜਾਂਦੇ ਹਾਂ ਸ਼ੋਰੂਮ ਦੇ ਵਿੱਚ, ਅਹ ਮੈਂ ਵੀ ਗੱਡੀ ਨਵੀਂ ਲਈ ਆ ਤੇ ਮੈਨੂੰ ਵੀ ਆਫਰ ਹੋਈ ਸੀ, ਪਰ ਮੈਂ ਤੁਹਾਡੇ ਮੂੰਹ ਚੋਂ ਸੁਣਨਾ ਚਾਹੁੰਦਾ ਇਹ ਗੱਲ ਵੀ ਜਿਹੜੀ ਨਵੀਂ ਗੱਡੀ ਤੇ ਲੋਨ ਕਿੰਨਾ, ਮਤਲਬ ਆਪਾਂ ਇਹਦਾ ਫਰਕ ਹੁੰਦਾ ਪੁਰਾਣੀ ਗੱਡੀ ਨੂੰ?
ਜੀ। ਜੀ ਦੇਖੋ ਭਾਜੀ, ਜਿਹੜੀ ਨਵੀਂ ਗੱਡੀ ਹੈ ਨਾ, ਉਹਦੇ ਉੱਤੇ ਜਦੋਂ ਆਪਾਂ ਏਜੰਸੀ ਜਾਂਦੇ ਆ, ਕਿਸੇ ਵੀ ਏਜੰਸੀ 'ਚ ਆਪਾਂ ਜਾਂਦੇ ਆ, ਉਹ ਆਪਾਂ ਨੂੰ ਇੱਕ ਕੋਟੇਸ਼ਨ ਦਿੰਦੇ ਆ।
ਜੀ ਜੀ
ਕੋਟੇਸ਼ਨ ਦੇ ਵਿੱਚ ਡਿਸਕ੍ਰਾਈਬ ਕੀਤਾ ਹੁੰਦਾ ਹੈ ਐਕਸ ਸ਼ੋਰੂਮ ਪ੍ਰਾਈਸ, ਉਹਦੇ ਨਾਲ ਥੱਲੇ ਲਿਖਿਆ ਹੁੰਦਾ ਹੈ ਇੰਸ਼ੋਰੈਂਸ, ਆਰਸੀ ਜਾਂ ਅਸੈਸਰੀ।
ਜੀ
ਅਸੈਸਰੀ ਹਰ ਇੱਕ ਕਸਟਮਰ ਦੀ ਪਰਸਨਲ ਚੋਇਸ ਹੈ।
ਜੀ ਜੀ
ਕੋਈ ਕਹਿੰਦਾ ਜੀ ਮੈਂ ਅਲਾਏ ਵੀਲ ਇਹੋ ਜਿਹੇ ਪਾਉਣੇ ਨੇ, ਕੋਈ ਕਹਿੰਦਾ ਮੈਂ ਇਹੋ ਜਿਹੇ ਪਾਉਣੇ ਨੇ, ਤੇ ਥੱਲੇ ਉਹ ਔਨ ਰੋਡ ਦੀ ਇੱਕ ਕੈਲਕੂਲੇਸ਼ਨ ਹੁੰਦੀ ਹੈ ਟੋਟਲ ਦੀ।
ਜੀ
ਤੇ ਬੈਂਕ ਕੀ ਕਰਦਾ ਹੈ, ਜ਼ਿਆਦਾਤਰ ਐਕਸ ਸ਼ੋਰੂਮ ਪ੍ਰਾਈਸ ਦੇ ਉੱਤੇ ਹੀ ਫੰਡਿੰਗ ਕਰਦਾ ਹੈ।
ਐਕਸ ਸ਼ੋਰੂਮ ਦੇ ਉੱਪਰ।
ਐਕਸ ਸ਼ੋਰੂਮ ਦੇ ਉੱਤੇ।
ਪਰ ਮੈਨੂੰ ਇਹਨਾਂ ਨੇ ਆਫਰ ਕਰੀ ਸੀ, ਅਹ ਦੇਖੋ ਅਦਰ ਬੈਂਕ ਸੀ ਉਹ ਖੈਰ, ਵੀ ਚਾਹੇ ਤੁਸੀਂ ਸੌ ਪਰਸੈਂਟ ਕਰਾ ਲਓ।
ਜੀ ਦੇਖੋ ਭਾਜੀ, ਤੁਹਾਡੇ ਕੋਲ ਤੁਸੀਂ ਦੱਸ ਰਹੇ ਸੀ ਤੁਹਾਡਾ ਈਵੀ ਹੈ ਤੁਹਾਡੇ ਕੋਲੇ?
ਸਾਰਾ ਕੁਛ ਵਿੱਚ ਪਾ ਇਹ ਵੀ, ਹਾਂਜੀ ਹਾਂਜੀ।
ਇਹ ਮ- ਕਿਹੜੀ ਹੈ ਤੁਹਾਡੇ ਕੋਲੇ ਇਹ?
ਵਿੰਡਸਰ ਹੈ ਜੀ।
ਵਿੰਡਸਰ।
ਈਵੀ ਦਾ ਭਾਜੀ ਥੋੜਾ ਜਿਹਾ ਕੀ ਹੈ, ਹੁਣ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਪੱਚੀ ਪਰਸੈਂਟ ਥੋੜਾ ਜਿਹਾ ਲੈਸ, ਵਿਆਜ ਤੇ ਵੀ ਲੈਸ ਦੇ ਰਹੇ ਨੇ।
ਹਾਂ, ਵਿਆਜ ਤੇ ਵੀ ਲੈਸ ਦਿੰਦੇ ਨੇ, ਤੇ ਅਟਰੈਕਟ ਕਰ
ਉਹ ਉਹਦੇ ਕਰਕੇ ਥੋੜਾ ਜਿਹਾ ਈਵੀ ਤੇ ਹੈ ਜਿਹੜਾ ਇਹ ਹੋ ਸਕਦਾ ਵੀ ਤੁਹਾਨੂੰ ਨਵੀਂ ਚੀਜ਼ ਆਈ ਹੈ ਮਾਰਕੀਟ ਦੇ ਵਿੱਚ ਤੇ ਉਹਨੂੰ ਥੋੜਾ ਜਿਹਾ ਗਰੋ ਕਰਨ ਵਾਸਤੇ ਹੋ ਸਕਦੀ ਹੈ।
ਹੋ ਸਕਦਾ। ਹਾਂ।
ਬਾਕੀ ਦੂਜੀ ਜਿਹੜੀ ਮੇਨ ਗੱਲ ਹੈ, ਤੁਹਾਡਾ ਜੋ ਡਾਕੂਮੈਂਟੇਸ਼ਨ ਹੈ ਤੁਹਾਡੀ ਉਹ ਕੰਪਲੀਟ ਹੋਣੀ, ਬੈਂਕਿੰਗ ਹੈਬਿਟ ਤੁਹਾਡੀ ਵਧੀਆ ਹੋਣੀ, ਰਿਟਰਨਾਂ ਤੁਹਾਡੀ ਪ੍ਰੋਪਰ ਨੇ, ਫਰਮ ਤੁਹਾਡੀ ਰਜਿਸਟਰਡ ਹੈ, ਠੀਕ ਹੈ, ਤੇ ਬੈਂਕ ਨੂੰ ਪਤਾ ਵੀ ਸਾਨੂੰ ਕਿਸ਼ਤ ਕਿਤੇ ਸਾਡੀ ਜਾਣੀ ਨਹੀਂ।
ਹੂੰ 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 ਬਿਲਕੁਲ ਬਿਲਕੁਲ। ਹਾਂਜੀ ਹਾਂ, ਬਸ ਉਹੀ ਪਹਿਲਾਂ ਵਾਲੀ ਗੱਲ ਆ ਗਈ ਦੁਬਾਰਾ ਤੋਂ ਬਈ ਜਦੋਂ ਸਾਰਾ ਕੁਝ ਤੁਹਾਡੇ ਡਾਕੂਮੈਂਟ ਸਹੀ ਨੇ, ਤੁਹਾਡੀ ਬੈਂਕ ਦੀ ਤੁਹਾਡੀ ਟ੍ਰਾਂਜੈਕਸ਼ਨ ਸਹੀ ਹੋ ਰਹੀ ਹੈ, ਤਾਂ ਉਹ ਚੀਜ਼ਾਂ ਨੂੰ ਉਹ ਕਾਊਂਟ ਕਰਦੇ ਨੇ, ਕਿਉਂਕਿ ਉਹ ਮੇਰੀ ਹੋਮ ਬ੍ਰਾਂਚ ਤੇ ਹੀ ਮੈਨੂੰ ਲੋਨ ਦਿੱਤਾ ਸੀਗਾ, ਤਾਂ ਕਰਕੇ ਉਹ ਕਹਿੰਦੇ ਸੀ ਤੁਸੀਂ ਜਿੰਨਾ ਮਰਜ਼ੀ।
ਪਹਿਲਾਂ ਵਾਲੀ ਗੱਲ ਆ ਗਈ। ਸਹੀ ਹੈ ਜੀ, ਹਾਂ, ਕਾਊਂਟ ਕਰ ਲੋਨ
ਤੇ ਲੋਨ ਕਰਾਉਣ ਲਈ ਆਪਾਂ ਨੂੰ ਕਾਰ ਦੀ ਏਜ ਕੀ ਚਾਹੀਦੀ ਹੈ?
ਮਿਨੀਮਮ ਭਾਜੀ ਮੈਂ
ਬਹੁਤ ਫੋਨ ਆਉਂਦੇ ਨੇ, ਜਾਣੀ ਇਸ ਕੁਐਸਚਨ ਦੇ ਪਿੱਛੇ ਮੈਨੂੰ ਸਮਝੋ ਵੀ ਮੇਰੀ ਵੀਡੀਓ ਦੇ ਉੱਤੇ ਮੈਨੂੰ ਲਗਭਗ ਨਾ ਨਾ ਕਰਦੇ ਹਜ਼ਾਰ ਫੋਨ ਆਇਆ ਹੋਊਗਾ, ਕਿੰਨੇ ਸਾਲ ਤੱਕ ਭਾਜੀ ਲੋਨ ਕਰ ਦਿੰਦੇ ਹੋ?
ਜੀ
ਹੁਣ ਇਹ ਸਾਰੀ ਚੀਜ਼ਾਂ ਦੇ ਜਵਾਬ ਤੁਸੀਂ ਦੇਣੇ ਨੇ, ਮੈਂ ਤਾਂ ਪੰਗਾ ਪਾ ਲਿਆ।
ਦੇਖੋ ਭਾਜੀ ਕੀ ਹੈ, ਹੁਣ ਸਪੋਜ਼ ਕਰ ਲਓ ਹੁਣ ਦੋ ਹਜ਼ਾਰ ਪੱਚੀ ਚੱਲ ਰਿਹਾ, ਬੈਂਕ ਨੇ ਕਹਿੰਦਾ ਮੈਂ ਪੰਦਰਾਂ ਸਾਲੀ ਜਿਹੜੀ ਕੀ ਹੈ ਗੱਡੀ ਦੀ ਏਜ ਰੱਖਤੀ ਵੀ ਮੰਨ ਲਓ ਆਹ ਜਿਹੜਾ ਵੇਰੀਐਂਟ ਕਈ ਆਪਣੇ ਕੀ ਹੈ, ਜਿਵੇਂ ਹੁਣ ਸਾਡੇ ਕੁਛ ਬਲੈਕ ਐਸਿਡ ਗੱਡੀਆਂ ਆ ਜਾਂਦੀਆਂ ਨੇ, ਕੋਈ ਗ੍ਰੀਨ ਐਸਿਡ ਆ ਜਾਂਦੇ, ਕੋਈ ਬਲੂ ਐਸਿਡ ਆ ਜਾਂਦੀਆਂ ਨੇ।
ਹੂੰ ਜੀ ਜੀ ਹੂੰ
ਆਪਾਂ ਗ੍ਰੀਨ ਐਸਿਡ ਦੀ ਗੱਲ ਕਰ ਲੈਂਦੇ ਹਾਂ। ਹੁਣ ਜਿਹੜੀ
ਇਹ 'ਚ ਕੀ ਫਰਕ ਹੁੰਦਾ ਗ੍ਰੀਨ ਐਸਿਡ ਬਲੂ ਐਸਿਡ ਤੇ ਉਹਦਾ?
ਜਿਵੇਂ ਭਾਜੀ ਸਪੋਜ਼ਲੀ ਮਾਰੂਤੀ ਦੀਆਂ ਗੱਡੀਆਂ ਨੇ, ਜਿਨ੍ਹਾਂ ਦੇ ਜੋ ਗੱਡੀਆਂ ਦੀ ਸੇਲ ਪਰਚੇਜ਼ ਮਾਰਕੀਟ 'ਚ ਵਧੀਆ ਹੈ।
ਜੀ ਹਾਂ
ਹੁਣ ਸਵਿਫਟ ਆਪਾਂ ਕਿਤੇ ਵੀ ਗੱਡੀ ਦੇਖ ਲਈਏ, ਸਵਿਫਟ ਹਰ ਇੱਕ ਡੀਲਰ ਕੋਲੇ, ਤੁਸੀਂ ਨੋਟ ਕਰ ਰਹੇ ਹੋਵੋਗੇ ਵੀ ਸਵਿਫਟ ਹਰ ਇੱਕ ਡੀਲਰ ਕੋਲੇ ਹੁੰਦੀ ਹੁੰਦੀ ਹੈ।
ਜੀ, ਲਗਭਗ ਜਾਂ ਮਾਰਕੀਟ ਦੇ ਵਿੱਚ ਕਸਟਮਰ ਬਹੁਤ ਜ਼ਿਆਦਾ ਸਾਡੇ ਕੋਲ ਇਸ ਚੀਜ਼ ਦਾ।
ਸਵਿਫਟ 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 ਤਾਂ ਇੱਕ ਇਦਾਂ ਦਾ ਹੈ ਵੀ ਜਿਵੇਂ ਚਾਹ 'ਚ ਮਿੱਠਾ ਜੇ ਨਾ ਪਾਇਆ ਤਾਂ ਐਂ ਸਮਝ ਲਓ ਵੀ ਕਾਰ ਬਾਜ਼ਾਰ ਤੇ ਸਵਿਫਟ ਨਾ ਹੋਈ।
ਬਸ ਬਸ ਬਸ, ਹਾਂਜੀ ਹਾਂਜੀ। ਹੂੰ ਉਹ ਹੋ ਗਿਆ ਗ੍ਰੀਨ ਐਸਿਡ।
ਉਹ ਹੋ ਗਿਆ ਭਾਜੀ ਗ੍ਰੀਨ ਐਸਿਡ।
ਜੀ।
ਉਹਦੇ ਵਿੱਚ ਬੈਂਕਾਂ ਕੀ ਕਰਦੀਆਂ ਨੇ, ਸਪੋਜ਼ ਕਰ ਲਓ ਵੀ ਦੋ ਹਜ਼ਾਰ ਪੱਚੀ ਹੈ ਜਿਹੜਾ ਆਪਣਾ ਉਹ ਚੱਲ ਰਿਹਾ ਹੈ, ਮੰਨ ਲਓ ਆਪਣਾ ਬਾਰ੍ਹਵਾਂ ਮਹੀਨਾ ਚੱਲ ਰਿਹਾ ਹੈ, ਨੀਅਰ ਅਬਾਊਟ ਆਪਣਾ ਪੱਚੀ ਹੈ ਜਿਹੜਾ ਉਹ ਐਂਡ ਆਫ ਦੇ ਲਵੇ ਹੈ, ਤਾਂ ਬੈਂਕ ਨੇ ਪੰਦਰਾਂ ਸਾਲੀ ਏਜ ਉਹਦੀ ਗੱਡੀ ਦੀ ਰੱਖ ਲਈ ਵੀ ਆਪਾਂ ਇਹਨੂੰ ਪੰਦਰਾਂ ਸਾਲੀ ਲਈ ਹੀ ਕਰਾਂਗੇ।
ਹੂੰ ਹੂੰ ਜੀ, ਐਂਡ ਹੋ ਗਿਆ। ਹੂੰ ਜੀ ਹੂੰ ਹੂੰ
ਉਹ ਦੋ ਹਜ਼ਾਰ ਪੱਚੀ ਦੇ ਵਿੱਚ ਆਉਣੀ ਚਾਹੀਦੀ ਹੈ। ਸਪੋਜ਼ ਕਰੋ ਕੋਈ ਗੱਡੀ ਦੋ ਹਜ਼ਾਰ ਤੇਰਾਂ ਮਾਡਲ ਹੈ, ਸੱਤ ਸਾਲ ਸੱਤ ਸਾਲ ਹੋ ਗਏ ਵੀਹ ਤੱਕ ਦੇ, ਬਾਰਾਂ, ਸੱਤ ਤੇ ਪੰਜ ਬਾਰਾਂ ਹੋ ਗਏ, ਤਾਂ ਆਪਾਂ ਉਹਨੂੰ ਤਿੰਨ ਸਾਲ ਲਈ ਲੋਨ ਕਰ ਸਕਦੇ ਹਾਂ।
ਜੀ ਜੀ ਬਾਰਾਂ ਹੋ ਗਏ ਜੀ, ਲੋਨ ਦੇ ਦਾਂਗੇ ਜੀ।
ਬਾਕੀ ਗੱਡੀ ਦੀ ਜੇ ਤੇਰਾਂ ਮਾਡਲ ਗੱਡੀ ਹੈ, ਤੇਰਾਂ ਮਾਡਲ ਗੱਡੀ
ਜੇ ਬਾਰਾਂ ਮਾਡਲ ਗੱਡੀ ਆ, ਜੇ ਤੇਰਾਂ ਮਾਡਲ ਗੱਡੀ ਆ, ਤੇਰਾਂ ਮਾਡਲ ਗੱਡੀ ਨੂੰ ਤਿੰਨ ਸਾਲ ਦਾ, ਜੇ ਬਾਰਾਂ ਹੋਈ ਤਾਂ ਦੋ ਸਾਲ ਦਾ, ਗਿਆਰਾਂ ਨੂੰ ਮੇਰੇ ਖਿਆਲ ਕਰਦੀ ਨਹੀਂ ਕੋਈ, ਇੱਕ ਅੱਧੀ ਬੈਂਕ ਸ਼ਾਇਦ ਹੈਗੀ ਆ ਮੇਰੀ ਨਿਗਾਹ ਦੇ ਵਿੱਚ, ਪਰ ਉਹ ਵੀ ਬੜੀ ਘੜੀਸ ਘੜੂਸ ਕੇ ਵਧੀਆ ਪ੍ਰੋਫਾਈਲ ਤੇ।
ਦੋ ਸਾਲ ਦਾ ਨਹੀਂ ਕਰਦੇ ਭਾਜੀ। ਇੱਕ ਅੱਧੀ ਬੈਂਕ ਹੈ ਜਿਹੜੀ ਨਹੀਂ, ਉਹੀ ਮੈਂ ਤੁਹਾਨੂੰ ਕਹਿ ਕੇ ਹਟਿਆ, ਮੈਂ ਤੁਹਾਨੂੰ ਪਹਿਲਾਂ ਵੀ ਭਾਜੀ ਦੱਸ ਕੇ ਹਟਿਆ ਵੀ ਕੁਛ ਬੈਂਕ ਨੇ ਵੀ ਜਿਹੜੇ ਪੰਦਰਾਂ ਸਾਲੀ ਨੂੰ ਰਿਕਮੈਂਡ ਕਰਦੇ ਆ, ਕੁਛ ਬਾਰਾਂ ਸਾਲੀ ਨੂੰ ਕਰਦੇ ਆ, ਕੁਛ ਦਸ ਸਾਲੀ ਨੂੰ ਕਰਦੇ ਆ।
ਹੂੰ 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 ਠੀਕ ਹੈ ਜੀ।
ਇਹ ਮਤਲਬ ਆਪਾਂ ਇਹਨੂੰ ਪਾਰਟਿਕੂਲਰਲੀ
ਕੋਸ਼ਿਸ਼ ਕਰੋ, ਆਪਾਂ ਇਹੀ ਸਮਝਾਉਂਦੇ ਆ।
ਪਾਰਟਿਕੂਲਰਲੀ ਇਹਨੂੰ ਗਰੰਟਡ ਨਹੀਂ ਆਪਾਂ ਕਹਿ ਸਕਦੇ ਵੀ ਹਰ ਇੱਕ ਬੈਂਕ, ਕਿਉਂਕਿ ਹਰ ਇੱਕ ਬੈਂਕ ਦਾ ਭਾਜੀ ਆਪਣਾ ਕ੍ਰੈਡਿਟ ਕਰਨ ਦਾ, ਕੁਝ ਬੈਂਕਾਂ A B B ਦੇਖਦੀਆਂ ਨੇ ਵੀ ਹਾਂ ਕਸਟਮਰ ਦੇ ਖਾਤੇ A B B ਕਿਵੇਂ।
ਹੂੰ
A B B ਕੀ ਹੁੰਦੀ ਹੈ ਭਾਜੀ? ਜਿਵੇਂ ਆਪਣੇ ਕੁਝ ਡੇਟਾਂ ਨੇ ਪੰਜ, ਦਸ, ਪੰਦਰਾਂ, ਪੱਚੀ, ਉਹਦੇ ਵਿੱਚ ਜਿਵੇਂ ਹੁਣ ਤੁਹਾਡਾ I D F C ਲਾ ਲਓ ਜਾਂ ਆਪਣਾ ਬਜਾਜ ਫਾਈਨਾਂਸ ਲਾ ਲਓ, ਇਹ ਬੈਂਕਾਂ A B B ਦੇਖਦੀਆਂ ਨੇ ਵੀ ਕੁਝ ਕਸਟਮਰ A B B ਦੇ ਵਿੱਚ ਹਾਂ ਵੀ ਆਹ ਡੇਟਾ ਨੂੰ ਇਹਨਾਂ ਦੇ ਬੈਲੈਂਸ ਕਿੰਨਾ ਕੁ ਮੇਨਟੇਨ ਹੋਇਆ ਐਵਰੇਜ ਬੈਲੈਂਸ ਜਿਹਨੂੰ ਆਪਾਂ A B B ਕਹਿ ਸਕਦੇ ਹਾਂ।
ਹੂੰ ਜੀ
ਇੱਕ ਹੁੰਦੀ ਹੈ ਭਾਜੀ ਫਾਇਰ। ਫਾਇਰ ਕੀ ਹੁੰਦੀ ਹੈ ਕਿ ਸਪੋਜ਼ ਕਰ ਲਓ ਕਿਸੇ ਕਸਟਮਰ ਦੀ ਇੱਕ ਲੱਖ ਰੁਪਈਆ ਸੈਲਰੀ ਹੈ ਜਾਂ ਇੱਕ ਲੱਖ ਰੁਪਈਆ ਮਹੀਨੇ ਦੀ ਇਨਕਮ ਹੈ, ਉਹਦੀਆਂ ਆਲਰੇਡੀ ਚਾਲੀ ਹਜ਼ਾਰ ਦੀਆਂ ਕਿਸ਼ਤਾਂ ਜਾ ਰਹੀਆਂ ਨੇ।
ਹੂੰ ਹੂੰ
ਜੇ ਹੁਣ ਕਿਸੇ ਕਸਟਮਰ ਦੀਆਂ ਚਾਲੀ ਦੀਆਂ ਕਿਸ਼ਤਾਂ ਜਾ ਰਹੀਆਂ ਨੇ, ਸੱਠ ਹਜ਼ਾਰ ਰਹਿ ਗਿਆ ਪਿੱਛੇ, ਤਾਂ ਵੀਹ ਹਜ਼ਾਰ ਰੁਪਈਆ ਘੱਟੋ ਘੱਟ ਉਹਨੂੰ ਆਪਣਾ ਘਰ ਚਲਾਉਣ ਵਾਸਤੇ ਵੀ ਚਾਹੀਦਾ।
ਜੀ
ਪਰ ਦੀ ਜੇ ਲੱਖ ਰੁਪਈਆ ਸੈਲਰੀ ਹੈ ਤਾਂ ਚਾਲੀ ਹਜ਼ਾਰ ਰੁਪਏ ਦੀ ਉਹਦੀਆਂ ਆਲਰੇਡੀ, ਜਿਵੇਂ ਕੋਈ ਕੰਜ਼ਿਊਮਰ ਲੋਨ ਹੋ ਗਿਆ ਜਾਂ ਪਰਸਨਲ ਲੋਨ ਹੋ ਗਿਆ, ਅਦਰ ਲੋਨ ਜਿਹੜੇ ਚੱਲ ਰਹੇ ਆ, ਵੀਹ ਹਜ਼ਾਰ ਰੁਪਈਆ ਮੰਨ ਕੇ ਚੱਲੋ ਕਸਟਮਰ ਨੂੰ ਆਪਣੇ ਘਰ ਚਲਾਉਣ ਵਾਸਤੇ ਵੀ ਤਾਂ ਚਾਹੀਦਾ ਤਾਂ ਪਿੱਛੇ ਚਾਲੀ ਹਜ਼ਾਰ ਰੁਪਈਆ ਰਹਿ ਗਿਆ।
ਜੀ ਹੂੰ ਚਾਹੀਦਾ ਹੀ ਚਾਹੀਦਾ। ਹੂੰ
ਤਾਂ ਬੈਂਕ ਉੱਥੇ ਦੇਖਦਾ ਵੀ ਜਿਹੜੀ ਉਹਦੀ ਕਿਸ਼ਤ ਬਣ ਰਹੀ ਹੈ ਉਹ ਚਾਲੀ ਹਜ਼ਾਰ ਤੋਂ ਉੱਪਰ ਤਾਂ ਨਹੀਂ ਬਣ ਰਹੀ, ਜਾਂ ਕਸਟਮਰ ਦੀ ਪਾਕਟ ਹੈ ਜਿਹੜੀ ਉਹਨੂੰ ਅਲਾਉ ਕਰ ਰਹੀ ਹੈ।
ਹੂੰ ਬਸ ਬਸ ਹੂੰ
ਤਾਂ ਇਹ ਜਿਹੜੇ ਛੋਟੇ ਛੋਟੇ ਮਤਲਬ ਕਿ ਅ, ਆਪਾਂ ਕਹਿ ਸਕਦੇ ਹਾਂ ਕਿ ਬੈਂਕ ਇਹਨਾਂ ਅ, ਮਤਲਬ ਪੁਆਇੰਟਾਂ ਦੇ ਉੱਤੇ ਕੰਮ ਕਰਕੇ ਹੀ ਲੋਨ ਨੂੰ ਕ੍ਰੈਡਿਟ ਕਰਦਾ।
ਓਕੇ ਜੀ। ਜ਼ਿਆਦਾਤਰ ਸਾਡੇ ਦੋਸਤਾਂ ਦੇ ਕਈਆਂ ਦੇ ਆਏ ਨੇ ਵੀ ਤੁਸੀਂ ਮਤਲਬ ਤੁਹਾਨੂੰ ਕੈਸ਼ ਦੇ ਕੇ ਜਾਣਾ ਪੈਂਦਾ ਕਿਸ਼ਤ ਵੀ E M I ਆਪਾਂ ਮਤਲਬ ਉਹਦਾ ਅਸਲੀ ਉਹਦਾ ਸਿਸਟਮ ਕੀ ਆ, ਤੁਸੀਂ ਕਿਵੇਂ ਕੱਟਦੇ ਹੋ, ਕਿਵੇਂ?
ਭਾਜੀ ਦੇਖੋ, E M I ਦਾ ਕੀ ਹੈ, ਹੁਣ ਡਿਜੀਟਲ ਹੈ, ਹਰ ਇੱਕ ਚੀਜ਼ ਆਨਲਾਈਨ ਹੈ, ਠੀਕ ਹੈ। ਹੁਣ ਸਪੋਜ਼ ਕਰ ਲਓ ਕਿ ਕਿਸੇ ਕਸਟਮਰ ਨੂੰ ਕਹਿਤਾ ਕਿ ਤੁਹਾਡੀ ਕਿਸ਼ਤ ਪੰਦਰਾਂ ਤਰੀਕ ਦੀ ਹੈ ਵੀ ਤੁਹਾਡੀ ਕਿਸ਼ਤ ਪੰਦਰਾਂ ਜਨਵਰੀ ਦੀ ਹੈ, ਤਾਂ ਓਬਵੀਅਸ ਜਿਹੀ ਗੱਲ ਹੈ ਵੀ ਚੌਦਾਂ ਤਰੀਕ ਨੂੰ ਅਸੀਂ ਕਸਟਮਰ ਨੂੰ ਕਹਿੰਦੇ ਕਿ ਚੌਦਾਂ ਤਰੀਕ ਨੂੰ ਤੁਹਾਡੇ ਖਾਤੇ 'ਚ ਪੈਸੇ ਹੋਣੇ ਚਾਹੀਦੇ ਨੇ।
ਜੀ ਜੀ ਜੀ।
ਉਹਦਾ ਕਾਰਨ ਕੀ ਹੈ ਭਾਜੀ? ਚੌਦਾਂ ਤਰੀਕ ਨੂੰ ਬਾਰਾਂ ਵਜੇ ਤੋਂ ਬਾਅਦ, ਕਿਉਂਕਿ ਉਹ ਆਟੋ ਪੇ ਹੁੰਦਾ ਭਾਜੀ, A C H ਜਿਹਨੂੰ ਆਪਾਂ ਇਲੈਕਟ੍ਰੋਨਿਕ ਮੈਂਡੇਟ ਕਹਿ ਦਿੰਦੇ ਆ, ਜਿਹੜਾ ਆਟੋ ਕੱਟ ਹੈ, ਜਦੋਂ ਬਾਰਾਂ ਵਜੇ ਆਟੋਮੈਟਿਕਲੀ ਉਹਨੇ ਸਿਸਟਮ ਨੇ ਕਸਟਮਰ ਦੇ ਅਕਾਊਂਟ ਦੇ ਵਿੱਚੋਂ ਪੇਮੈਂਟ ਕੱਟ ਲੈਣੀ ਹੈ।
ਕੱਟ ਲੈਣੀ ਠੀਕ।
ਤੇ ਕਈ ਕਸਟਮਰ ਪੰਦਰਾਂ ਤਰੀਕ ਅਗਲੇ ਦਿਨ ਉਹਦੇ ਵਿੱਚ ਪੇਮੈਂਟ ਕਰਾਉਂਦੇ ਆ, ਜਿਹਦੇ ਕਰਕੇ ਉਹਨਾਂ ਨੂੰ ਜੋ ਕਿ ਬਾਉਂਸਿੰਗ ਚਾਰਜੇਸ ਬੈਂਕ ਨੂੰ ਪੇ ਕਰਨੇ ਪੈਂਦੇ ਆ। ਅਸੀਂ ਕਸਟਮਰ ਨੂੰ ਪਹਿਲਾਂ ਇੱਕ ਦਿਨ ਕਹਿ ਕੇ ਚੱਲਦੇ ਹਾਂ ਕਿ ਚੌਦਾਂ ਤਰੀਕ ਨੂੰ ਜੇ ਤੁਹਾਡੀ ਪੰਦਰਾਂ ਦੀ ਹੈ ਤਾਂ ਚੌਦਾਂ ਨੂੰ ਸਵੇਰੇ ਤੁਹਾਡੇ ਖਾਤੇ 'ਚ ਜਿਹੜੀ ਕਿ ਤੁਸੀਂ E M I ਹੈ ਉਹ ਤੁਸੀਂ ਆਪਣੀ ਅਹ, ਉਹ ਰੱਖੋ, ਖਾਤੇ 'ਚ ਰੱਖੋ। ਬੈਂਕ ਦਾ ਮੈਸੇਜ ਹਫਤਾ ਪਹਿਲਾਂ, ਦੋ ਚਾਰ ਦਿਨ ਪਹਿਲਾਂ ਵੀ ਕਸਟਮਰ ਦੇ ਰਜਿਸਟਰਡ ਮੋਬਾਈਲ ਦੇ ਉੱਤੇ ਕਿ ਤੁਸੀਂ ਜਿਹੜਾ ਬੈਲੈਂਸ ਹੈ ਉਹਨੂੰ ਮੇਨਟੇਨ ਜ਼ਰੂਰ ਰੱਖਣਾ, ਤੁਹਾਡੀ ਜਿਹੜੀ E M I ਹੈ ਉਹ ਡਿਊ ਹੈ। ਤਾਂ ਇਸ ਕਰਕੇ ਕਸਟਮਰ E M I the date ਨੂੰ ਥੋੜਾ ਜਿਹਾ ਧਿਆਨ 'ਚ ਰੱਖਣ, ਤਾਂ ਜੋ ਕਿ ਜੋ ਸਾਡੀਆਂ ਕਲੈਕਸ਼ਨ ਟੀਮਾਂ ਨੇ ਉਹਨਾਂ ਨੂੰ ਥੋੜਾ ਜਿਹਾ ਈਜ਼ੀ ਰਹੇ ਕਲੈਕਸ਼ਨ ਦੇ ਵਿੱਚ।
ਬਿਲਕੁਲ ਬਿਲਕੁਲ, ਉਹ ਉਹਨਾਂ ਲਈ ਆਪਣੇ ਲਈ ਚੰਗਾ ਹੀ ਚੰਗੀ ਗੱਲ ਹੈ ਇਹ, ਉਹਨਾਂ ਦਾ ਜਿਹੜਾ ਸਿੰਪਲ ਸਹੀ।
ਬਿਲਕੁਲ
ਗਾਹਕ ਲੋਨ ਪਹਿਲਾਂ ਪੇ ਕਰ ਸਕਦਾ? ਮੰਨ ਲਓ ਉਹਦੇ ਤਿੰਨ ਸਾਲ ਦਾ ਲੋਨ ਆ, ਉਹ ਪਹਿਲਾਂ ਪੇ ਕਰ ਸਕਦਾ?
ਬਿਲਕੁਲ, ਜਦੋਂ ਕਸਟਮਰ ਮੈਂ ਤੁਹਾਨੂੰ ਉਹੀ ਦੱਸ ਰਿਹਾ ਭਾਜੀ, ਜਦੋਂ ਕਸਟਮਰ ਨਾਲ ਐਗਰੀਮੈਂਟ ਹੁੰਦਾ ਹੈ ਪ੍ਰੋਪਰ ਐਗਰੀਮੈਂਟ ਸਾਈਨ ਹੁੰਦਾ, ਉਹਨਾਂ ਨੂੰ ਦੱਸਿਆ ਜਾਂਦਾ ਕਿ ਤੁਹਾਡਾ ਇੰਨੇ ਟਾਈਮ ਦਾ ਲੋਨ ਹੈ ਜੀ, ਤਿੰਨ ਸਾਲ ਦਾ ਲੋਨ ਹੈ, ਤਿੰਨ ਲੱਖ ਦਾ ਲੋਨ ਹੈ, ਇੰਨੀ ਕਿਸ਼ਤ ਹੈ, ਤੁਸੀਂ ਇੰਨੇ ਪੇਮੈਂਟ ਹੈ ਜਿਹੜੀ ਪੇ ਕਰਨੀ ਹੈ ਮੰਨ ਲਓ ਡਿਊਰਿੰਗ ਟਾਈਮ ਦੇ ਵਿੱਚ ਕਸਟਮਰ ਪਹਿਲਾਂ ਆਪਣਾ ਲੋਨ ਹੈ ਜਿਹੜਾ ਉਹ ਕਲੋਜ਼ ਕਰਨਾ ਚਾਹੁੰਦਾ ਆਪਣੇ ਜੋ ਰਨਿੰਗ ਈਅਰ ਦੇ ਵਿੱਚੋਂ ਲਾ ਲਓ ਤੁਸੀਂ ਜਿੰਨਾ ਟਾਈਮ ਟੈਨੋਰ ਦਾ ਆਪਾਂ ਬੈਂਕ ਨੇ ਉਹਨਾਂ ਨੂੰ ਮਤਲਬ ਆਫਰ ਕਰਿਆ, ਮੰਨ ਲਓ ਤਿੰਨ ਲੱਖ ਦਾ ਤਿੰਨ ਸਾਲਾਂ ਦਾ ਲੋਨ ਸੀਗਾ, ਕਸਟਮਰ ਨੇ ਸਾਲ ਬਾਅਦ ਪੇ ਕਰਨਾ ਹੈ ਜਾਂ ਛੇ ਮਹੀਨੇ ਬਾਅਦ ਪੇ ਕਰਨਾ ਹੈ, ਤਾਂ ਜੋ ਬੈਂਕ ਦੇ ਆਪਣੇ ਫੋਰਕਲੋਜ਼ਰ ਚਾਰਜਸ ਨੇ ਜਿਵੇਂ ਕਿਸੇ ਬੈਂਕ ਦੇ ਪੰਜ ਪਰਸੈਂਟ ਨੀਅਰ ਅਬਾਊਟ ਸਭ ਬੈਂਕਾਂ ਦੇ ਪੰਜ ਪਰਸੈਂਟ ਹੀ ਹੈ ਭਾਜੀ।
ਚਾਰਜਸ ਤਾਂ ਨਹੀਂ ਲੱਗਦੇ ਉਹਦੇ ਤੇ ਕੁਝ? ਜੀ, ਜੀ। ਹੂੰ ਜੀ, ਜੀ, ਅੱਛਾ ਜੀ।
ਲੱਖ ਰੁਪਏ
ਤਿੰਨ ਵੀ ਹੈਗੇ ਮੈਂ ਸੁਣਿਆ ਜੀ।
ਹਾਂ, ਕਿਸੇ ਬੈਂਕ ਦੇ ਭਾਜੀ ਤਿੰਨ ਵੀ ਹੋ ਸਕਦੇ ਆ। ਤੇ ਫੋਰਕਲੋਜ਼ਰ ਪੇ ਕਰਕੇ ਤੁਸੀਂ ਆਪਣਾ ਲੋਨ ਹੈ ਜਿਹੜਾ ਉਹ ਪਹਿਲਾਂ ਵੀ ਕਲੋਜ਼ ਕਰਾ ਸਕਦੇ
ਕਲਾਸ ਕਰਾ ਸਕਦੇ ਹਾਂ। ਤੇ ਉਹਦੇ ਜਿਹੜੇ ਚਾਰਜਸ ਨੇ ਉਹ ਜਿਹੜੇ ਹੈਗੇ ਨੇ ਪੰਜ ਪਰਸੈਂਟ ਜਾਂ ਤਿੰਨ ਪਰਸੈਂਟ ਤੁਹਾਨੂੰ
ਮੰਨ ਲਓ ਲੱਖ ਰੁਪਏ ਭਾਜੀ, ਜੇ ਲੱਖ ਹੈ ਤਾਂ ਇੱਕ ਲੱਖ ਪੰਜ ਹਜ਼ਾਰ ਹੋ ਗਿਆ।
ਕਿਉਂਕਿ ਇਹ ਚੀਜ਼ਾਂ 'ਚ ਨਾ ਅਵਤਾਰ ਜੀ ਬਹੁਤ ਲੋਕਾਂ ਦੇ, ਮੈਂ ਨਾ ਗੁੱਸਾ ਨਾ ਕਰਿਓ, ਵੀ ਬੈਂਕ ਨਾਲ ਝਗੜੇ ਹੁੰਦੇ ਦੇਖੇ ਨੇ। ਮਤਲਬ ਇਹ ਪਤਾ ਨਹੀਂ ਮੁੰਡਿਆਂ ਦੀ ਗਲਤੀ ਆ ਕਿ ਬੈਂਕ ਦੀ ਗਲਤੀ ਆ, ਕਈ ਕਈ ਇਸ ਤਰ੍ਹਾਂ ਦੇ ਦੇਖੇ ਨੇ ਵੀ ਯਾਰ ਤੁਸੀਂ ਆ ਪਹਿਲਾਂ ਤਾਂ ਦੱਸਿਆ ਨਹੀਂ ਇੱਥੇ ਮੈਂ ਥੋੜਾ ਜਿਹਾ ਨਾ ਆਪ ਮਤਲਬ ਤੁਹਾਡੇ ਮਾਧਿਅਮ ਰਾਹੀਂ ਤੁਸੀਂ
ਜੀ। ਇਹ ਵੈਸੇ ਮੈਂ ਭਾਜੀ ਦੇਖੋ ਇੱਥੇ ਮੈਂ ਇਹ ਚੀਜ਼ ਇੱਕ ਜ਼ਰੂਰ ਕਹਿਣਾ ਚਾਹੂੰਗਾ, ਕਿਉਂਕਿ ਤਾੜੀ ਇੱਕ ਹੱਥ ਨਾਲ ਭਾਜੀ ਨਹੀਂ ਵੱਜਦੀ, ਠੀਕ ਹੈ, ਤੇ ਕਿਤੇ ਨਾ ਕਿਤੇ ਕਸਟਮਰ ਦਾ ਵੀ ਇਹ ਰਾਈਟ ਹੈ ਵੀ ਪੁੱਛਣਾ।
ਹਾਂਜੀ ਹਾਂਜੀ, ਜੀ
ਤੇ ਕਿਤੇ ਨਾ ਕਿਤੇ ਮੈਂ ਇਹ ਚੀਜ਼ ਸਮਝਦਾ ਵੀ ਮੋਸਟਲੀ ਜਿਹੜੇ ਆਪਣੇ ਮੈਨੂੰ ਲੱਗਦਾ ਵੀ ਬੈਂਕਰ ਨੇ, ਠੀਕ ਹੈ, ਜਦੋਂ ਦੇਖੋ ਇੱਕ ਲੀਡ ਜਨਰੇਟ ਹੁੰਦੀ ਹੈ ਉਹਦੇ ਪਿੱਛੇ ਕਲੈਕਸ਼ਨ ਟੀਮ ਦੇ ਵੀ ਜੁੜਦੀ ਹੈ, ਬਿਜ਼ਨਸ ਟੀਮ ਵੀ ਜੁੜਦੀ ਹੈ, ਆਪਣੀ ਵੈਲਿਊਏਸ਼ਨ ਟੀਮ ਵੀ ਜੁੜਦੀ ਹੈ, ਕ੍ਰੈਡਿਟ ਟੀਮ ਵੀ ਜੁੜਦੀ ਹੈ। ਤੇ ਜਿਵੇਂ ਉਹ ਹੁੰਦਾ ਨਾ ਵੀ ਸਾਡੀ ਸਵਾਰੀ ਸਭ ਤੋਂ ਪਿਆਰੀ, ਜਿਵੇਂ ਆਪਣੇ ਬੱਸਾਂ ਦੇ ਮਗਰ ਲਿਖਿਆ ਹੁੰਦਾ, ਤੇ ਹਰ ਇੱਕ ਬੈਂਕਰ ਲਈ ਆਪਣੀ ਲੀਡ ਹੈ ਜਿਹੜੀ ਉਹ ਪਿਆਰੀ ਹੁੰਦੀ ਹੈ।
ਸਹੀ ਗੱਲ ਹੈ, ਸਹੀ ਗੱਲ। ਸਹੀ ਗੱਲ।
ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਜ਼ਿਆਦਾਤਰ ਕਿ ਕੋਈ ਹੋ ਸਕਦਾ ਵੀ ਜਿਹੜਾ ਨਹੀਂ ਕਸਟਮਰ ਨੂੰ ਇਸ ਬਾਰੇ ਜਾਣਕਾਰੀ ਦਊਗਾ, ਤੇ ਜ਼ਿਆਦਾਤਰ ਬੈਂਕਰ ਕਸਟਮਰ ਨੂੰ ਇਹ ਚੀਜ਼ ਬਾਰੇ ਪਹਿਲਾਂ ਦੱਸਦੇ ਜ਼ਰੂਰ ਆ ਵੀ ਜਦੋਂ ਐਗਰੀਮੈਂਟ ਸਾਈਨ ਕਰਨਾ ਹੁੰਦਾ ਵੀ ਤੁਹਾਡੀ ਇੰਨੀ ਕਿਸ਼ਤ ਹੈ ਜੀ।
ਯਾਨੀ ਬੈਂਕ ਕਿਸੇ ਕੀਮਤ ਤੇ ਗਲਤ ਕੰਮ ਨਹੀਂ ਕਰਕੇ ਖੁਸ਼, ਐਕਚੁਅਲੀ ਆਪਾਂ ਉਦੋਂ ਲਿਸਨ ਨਹੀਂ ਕਰਦੇ ਹਨਾ, ਇਹ ਗੱਲ ਸਹੀ ਹੈ ਤੁਹਾਡੀ।
ਲਿਸਨ ਨਹੀਂ ਕਰਦੇ।
ਤਾਂ ਇਹ ਬਈ ਤੁਸੀਂ ਆਪਦਾ ਧਿਆਨ ਰੱਖਿਓ।
ਤੇ ਇਹ ਜ਼ਰੂਰੀ ਹੈ ਵੀ ਜਦੋਂ ਤੁਸੀਂ ਬੈਂਕ 'ਚ ਜਾਓ, ਐਗਰੀਮੈਂਟ ਸਾਈਨ ਕਰ ਰਹੇ ਹੋ, ਤਾਂ ਤੁਸੀਂ ਬੈਂਕਰ ਨੂੰ ਜ਼ਰੂਰ ਪੁੱਛਣਾ ਵੀ ਅਸੀਂ ਪਹਿਲਾਂ ਬੰਦ ਕਰਾਈਏ ਤਾਂ ਸਾਡੇ ਕੀ ਫੋਰਕਲੋਜ਼ਰ ਚਾਰਜਸ ਹੈ। ਤੇ ਬੈਂਕਰ ਦੀ ਵੀ ਇਹ ਡਿਊਟੀ ਬਣਦੀ ਹੈ ਕਿ ਕੱਲ ਨੂੰ ਆਪਾਂ ਨੂੰ ਕਸਟਮਰ ਇਹ ਚੀਜ਼ ਨਾ ਕਹੇ ਤੁਸੀਂ ਸਾਨੂੰ ਇਹ ਚੀਜ਼ ਬਾਰੇ ਦੱਸਿਆ ਨਹੀਂ।
ਬਿਲਕੁਲ। ਮੇਨ ਮੁੱਦੇ ਤੇ ਆਈਏ ਆਪਾਂ। ਮੇਨ ਮੁੱਦਾ ਇਹ ਹੈ ਵੀ ਬਹੁਤ ਜ਼ਿਆਦਾ ਜਿਹੜੀ ਮਤਲਬ ਇਸ ਟਾਈਮ ਮਾਰਕੀਟ ਦੇ ਵਿੱਚ ਸਾਡੇ ਭਰਾ, ਸਾਡੇ ਕਸਟਮਰ ਸਾਨੂੰ ਗੱਲ ਕਰਦੇ ਨੇ ਵੀ ਸਿਬਲ ਸਕੋਰ ਕਿੰਨਾ ਚਾਹੀਦਾ ਜੀ।
ਬੜਾ ਵੱਡਾ ਇਹ ਉਹ ਹੈ ਵੀ ਸਿਬਲ ਸਕੋਰ ਕਿੰਨਾ ਹੋਣਾ ਚਾਹੀਦਾ ਲੋਨ ਦੱਸੋ ਜੀ ਉਤਾਰ ਜੀ।
ਕਿੰਨਾ ਹੋਣਾ ਚਾਹੀਦਾ? ਸਿਬਲ ਸਕੋਰ ਭਾਜੀ ਦੇਖੋ, ਜਿਹੜਾ ਇੱਕ ਅੱਜ ਦੀ ਡੇਟ ਦੇ ਵਿੱਚ ਹੈ, ਆਪਾਂ ਕੋਈ ਚਾਹੇ ਫੋਨ ਲੈਣਾ ਚਾਹੇ ਆਪਾਂ ਹਾਊਸ ਲੋਨ ਕਰਾਉਣਾ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਆਪਾਂ ਫਾਈਨਾਂਸ ਕਰਾਉਣਾ ਹੈ, ਸਭ ਤੋਂ ਪਹਿਲਾਂ ਕਸਟਮਰ ਤੋਂ K Y C ਮੰਗਿਆ ਜਾਂਦਾ ਹੈ K Y C ਕੀ ਹੁੰਦਾ ਹੈ?
ਜੀ, ਜੀ।
ਆਧਾਰ ਕਾਰਡ, ਪੈਨ ਕਾਰਡ ਨੋ your customer, ਇਹਦੀ ਫੁੱਲ ਫਾਰਮ ਆ K Y C, ਵੀ ਤੁਹਾਡੇ ਕਸਟਮਰ ਬਾਰੇ ਪ੍ਰੋਪਰ ਜਾਣਕਾਰੀ।
ਜੀ। ਅੱਛਾ ਜੀ।
ਹੁਣ ਕਈ ਕਸਟਮਰਾਂ ਨੂੰ
ਤਾਂ ਅੱਜ ਮੈਨੂੰ ਪਤਾ ਲੱਗਿਆ ਜੀ।
ਕਈ ਕਸਟਮਰਾਂ ਨੂੰ K Y C ਨਹੀਂ ਪਤਾ ਹੁੰਦਾ।
ਨਾ, ਮੈਨੂੰ ਵੀ ਨਹੀਂ ਪਤਾ।
K Y C ਕੀ ਹੈ। K Y C Aadhaar card, PAN card ਨੂੰ K Y C ਭਾਜੀ ਕਿਹਾ ਜਾਂਦਾ ਹੈ।
ਨਹੀਂ ਨਹੀਂ, ਉਹ ਠੀਕ ਹੈ। K Y C ਦੀ ਫੁੱਲ ਫਾਰਮ ਹੈ
ਨੋ your no know your customer, ਇਹ K Y C ਦੀ ਫੁੱਲ ਫਾਰਮ ਹੈ ਭਾਜੀ। ਤੇ ਹਰ ਇੱਕ ਫਾਈਨਾਂਸ ਕੰਪਨੀ ਜਾਂ ਬੈਂਕ ਸਭ ਤੋਂ ਪਹਿਲਾਂ ਕਸਟਮਰ ਦਾ ਜਿਹੜਾ ਸਿਬਲ ਹੈ ਉਹ ਚੈੱਕ ਕਰਦੀ ਹੈ।
ਕਿੰਨਾ ਹੋਣਾ ਚਾਹੀਦਾ?
ਮੈਂ ਉਹੀ ਤੁਹਾਨੂੰ ਦੱਸ ਰਿਹਾ ਭਾਜੀ, ਸਿਬਲ ਹੀ ਤੁਹਾਡਾ ਜਿਹੜਾ ਮੇਨ ਹੈ, ਜਿਹੜਾ ਤੁਹਾਡਾ ਸੈਂਟਰਲ ਪੁਆਇੰਟ ਹੈ, ਜਿਹਨੇ ਕਿ ਤੁਹਾਨੂੰ ਕਿਤੇ ਨਾ ਕਿਤੇ ਹੈਲਪਫੁਲ ਕਰਨਾ ਹੈ ਜੋ ਤੁਸੀਂ ਲੋਨ ਲਈ ਅਪਲਾਈ ਕਰ ਰਹੇ ਹੋ। ਤੁਸੀਂ ਕਈ ਮਤਲਬ ਤੁਸੀਂ ਇੱਕ ਚੀਜ਼ ਭਾਜੀ ਹੋਰ ਦੇਖਿਆ ਹੋਣਾ, ਜਦੋਂ ਆਨਲਾਈਨ ਵੀ ਜਿਵੇਂ ਹੁਣ ਆਪਣੇ ਆਪਾਂ ਗੂਗਲ ਪੇ ਹੋ ਗਿਆ ਜਾਂ ਹੋਰ ਹੋ ਗਿਆ, ਉਹਦੇ ਵਿੱਚ ਆਪਾਂ ਸਿਬਲ ਆਉਣ ਆਉਣ ਲੱਗ ਗਈ।
ਆਪਸ਼ਨ ਆਉਣ ਲੱਗੀ ਹੁਣ।
ਉਹਦੇ ਥੱਲੇ ਭਾਜੀ ਇੱਕ ਇਨਕੁਆਇਰੀਜ਼ ਆਉਂਦੀਆਂ ਨੇ, ਉੱਥੋਂ ਪਤਾ ਲੱਗਦਾ ਵੀ ਕਸਟਮਰ ਨੇ ਕਿੱਥੇ, ਕਿਹੜੇ ਈਅਰ 'ਚ ਕਿਹੜਾ ਲੋਨ ਅਪਲਾਈ ਕਰਿਆ, ਕਾਰ ਲੋਨ ਕਰਿਆ, ਕੰਜ਼ਿਊਮਰ ਲੋਨ ਕਰਿਆ, ਤੋੜਿਆ ਜਾਂ ਭਰਿਆ।
ਹੂੰ ਤੋੜਿਆ ਭਰਿਆ ਕੀ
ਜਿਹੜਾ ਕਸਟਮਰ ਵਧੀਆ ਈ ਐਮ ਆਈਜ਼ ਆਪਣੀਆਂ ਕੋਈ ਵੀ ਲੋਨ ਦੀਆਂ ਚਲਾ ਰਿਹਾ ਤਾਂ ਉਹਦਾ ਓਬਵੀਅਸ ਜੀ ਗੱਲ ਹੈ ਕਿ ਸਿਬਲ ਸਕੋਰ ਗਰੋ ਕਰੂਗਾ। ਨੀਅਰ ਅਬਾਊਟ ਸੱਤ ਸੌ ਤੋਂ ਉੱਪਰ ਜਾਂ ਸਾਢੇ ਸੱਤ ਸੌ ਤੋਂ ਉੱਪਰ ਸਿਬਲ ਹੈ ਜਿਹੜਾ, ਉਹ ਸਭ ਤੋਂ ਵਧੀਆ ਮੰਨਿਆ ਜਾਂਦਾ ਹੈ।
ਸੱਤ ਸੌ ਤੋਂ ਸਾਢੇ ਸੱਤ ਸੌ ਠੀਕ ਹੈ।
ਸੌ ਦੇ ਵਿੱਚ। ਜਿਹੜਾ ਕੀ ਆ ਸਿਬਲ ਸਕੋਰ ਹੈ ਜਿਹੜਾ ਸਭ ਤੋਂ ਆਪਾਂ ਐਕਸੀਲੈਂਟ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਉਹਦਾ ਮਤਲਬ ਕੀ ਹੁੰਦਾ ਵੀ ਕਸਟਮਰ ਨੂੰ ਲੋਨ ਬਾਰੇ ਪਤਾ ਹੈ ਵੀ ਲੋਨ ਲੈਣਾ ਕਿਵੇਂ ਹੈ ਤੇ ਲੋਨ ਭਰਨਾ ਹੁਣ ਕਈ ਇੱਥੇ ਆਪਾਂ ਇੱਕ ਛੋਟਾ ਜਿਹਾ ਪੁਆਇੰਟ ਹੋਰ ਐਡ ਕਰ ਦਿੰਦੇ ਆ ਕਿ ਜਿਵੇਂ ਕਈ ਮਤਲਬ ਕਸਟਮਰਾਂ ਨੂੰ ਇਹ ਨਹੀਂ ਪਤਾ ਵੀ ਡੈਬਿਟ ਕਾਰਡ ਕੀ ਹੈ ਤੇ ਕ੍ਰੈਡਿਟ ਕਾਰਡ ਕੀ ਹੈ।
ਭਰਨਾ ਕਿਵੇਂ ਹੈ। ਠੀਕ। ਹਾਂ।
ਕਈ ਹੁਣ ਮਤਲਬ ਕੋਈ ਬੈਂਕ ਦੇ ਵਿੱਚੋਂ ਆਪਣੇ ਕ੍ਰੈਡਿਟ ਕਾਰਡ ਘਰੇ ਆ ਗਿਆ ਕਈ ਬੰਦੇ ਕ੍ਰੈਡਿਟ ਕਾਰਡ ਯੂਜ਼ ਹੀ ਨਹੀਂ ਕਰਦੇ, ਉਹਨਾਂ ਨੂੰ ਇਹ ਲੱਗਦਾ ਕਿ ਇਹ ਸਾਡਾ ਏਟੀਐਮ ਹੈ।
ਜੀ, ਮੈਂ ਵੀ ਨਹੀਂ ਕਰਦਾ।
ਵੀ ਡੈਬਿਟ ਕਾਰਡ ਹੈ ਉਹ। ਤੇ ਜਦੋਂ ਛੇ ਮਹੀਨਿਆਂ ਬਾਅਦ ਆਪਾਂ ਨੂੰ ਬੈਂਕ ਵੱਲੋਂ ਕੋਈ ਇੰਟੀਮੇਸ਼ਨ ਆਉਂਦੀ ਹੈ ਤੇ ਉੱਥੇ ਜਾ ਕੇ ਫਿਰ ਆਪਾਂ ਨੂੰ ਪਤਾ ਲੱਗਦਾ ਵੀ ਇਹ ਤਾਂ ਜੀ ਅਸੀਂ ਯੂਜ਼ ਹੀ ਨਹੀਂ ਕਰਿਆ ਤੇ ਸਾਡਾ ਕ੍ਰੈਡਿਟ ਕਾਰਡ ਹੈ ਜਿਹੜਾ ਉਹ ਘਰੇ ਆ ਗਿਆ।
ਜੀ ਜੀ ਹੂੰ
ਤੇ ਇਸ ਕਰਕੇ ਕੀ ਆ ਵੀ ਬੈਂਕ ਸਿਬਲ ਦੇ ਥਰੂ ਹੀ, ਸਿਬਲ ਸਕੋਰ ਦੇ ਥਰੂ ਹੀ, ਕਸਟਮਰ ਦੀ ਜੋ ਈ ਐਮ ਆਈਜ਼ ਨੇ ਉਹਨਾਂ ਦੇ ਥਰੂ ਕਾਫੀ ਕੁਝ ਸਿਬਲ ਸਕੋਰ ਨਾਲ ਕਸਟਮਰ ਦਾ ਜਿਹੜਾ ਜੁੜਿਆ ਹੋਇਆ। ਆਪਾਂ ਇਹਨੂੰ ਇੱਕ ਸੈਂਟਰਲ ਪੁਆਇੰਟ ਮੈਂ ਸਿਬਲ ਸਕੋਰ ਨੂੰ ਕਹਿਣਾ ਹੁੰਦਾ ਵੀ ਸਿਬਲ ਸਕੋਰ ਹੈ ਜਿਹੜਾ ਉਹ ਇੱਕ ਤੁਹਾਡਾ ਸੈਂਟਰਲ ਪੁਆਇੰਟ ਹੈ।
ਉਹ ਮਤਲਬ ਇੱਕ ਗੱਲ ਹੋ ਗਈ ਵੀ ਸੁਪਨਿਆਂ ਦੀ ਤੁਸੀਂ ਦੁਨੀਆ 'ਚ ਖੜੇ ਹੋ ਤੇ ਉਹਦਾ ਮੇਨ ਪਿੱਲਰ ਸਿਬਲ ਸਕੋਰ ਸੁਪਨੇ ਕੀ ਨੇ ਤੁਹਾਡੇ?
ਸਿਬਲ ਸਕੋਰ ਹੈ।
ਤੁਹਾਨੂੰ ਘਰ ਬਣਾਉਣਾ ਤੁਹਾਨੂੰ ਮਤਲਬ ਕਾਰ ਲੈ ਕੇ ਆਉਣੀ ਹੈ ਘਰੇ ਜਾਂ ਕੁਝ ਹੋਰ ਘਰੇ ਤੁਹਾਨੂੰ ਐਡ ਕਰਨਾਗਾ, ਤਾਂ ਸਿਬਲ ਸਕੋਰ ਨਹੀਂ ਹੈਗਾ ਤਾਂ ਫਿਰ ਤੁਹਾਡਾ
ਜੀ, ਕੁਝ ਵੀ ਨਹੀਂ ਹੈਗਾ ਭਾਜੀ।
ਤੁਸੀਂ ਜਿਹੜੇ ਭਰਾਵਾਂ ਦਾ ਸਾਡੇ ਦਾ ਸਿਬਲ ਸਕੋਰ ਘੱਟ ਆ, ਉਹਨਾਂ ਨੂੰ ਕੀ ਸਲਾਹ ਦੋਗੇ?
ਦੇਖੋ ਭਾਜੀ, ਜਿਨ੍ਹਾਂ ਦਾ ਸਿਬਲ ਸਕੋਰ ਘੱਟ ਹੈ ਮੈਂ ਉਹਨਾਂ ਨੂੰ ਇਹੀ ਸਲਾਹ ਦਊਂਗਾ ਕਿ ਦੇਖੋ, ਅੱਜ ਦਾ ਜਿਹੜਾ ਆਪਾਂ ਇਹ ਕਹਿ ਸਕਦੇ ਹਾਂ ਵੀ ਇੱਕ ਕੱਟ ਥਰੋਟ ਕੰਪੀਟੀਸ਼ਨ ਬੈਂਕਾਂ ਦਾ ਵੀ ਆਪਸ ਵਿੱਚ ਚੱਲ ਰਿਹਾ ਹੈ, ਠੀਕ ਹੈ।
ਜੀ,
ਹੁਣ ਸਪੋਜ਼ ਕਰ ਲਓ ਕੋਈ ਬੈਂਕ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਸਿਬਲ ਸਕੋਰ ਨੂੰ ਦੇਖ ਰਹੀ ਹੈ, ਕੁਝ ਬੈਂਕਾਂ ਜਿਹੜੀਆਂ ਮਾੜਾ ਮੋਟਾ ਸਿਬਲ ਸਕੋਰ ਚਲਾ ਵੀ ਦਿੰਦੀਆਂ ਨੇ ਤਾਂ ਮੈਂ ਇਹੀ ਮੇਰੀ ਇੱਕ ਬੇਨਤੀ ਲਾ ਲਓ ਤੁਹਾਡੇ ਜ਼ਰੀਏ ਕਿ ਜੋ ਤੁਸੀਂ ਨਵਾਂ ਲੋਨ ਕਰਾਓ, ਜੇ ਤੁਹਾਡਾ ਸਿਬਲ ਸਕੋਰ ਘੱਟ ਹੈ ਤਾਂ ਉਹਦੀਆਂ ਨਵੇਂ ਲੋਨ ਦੀਆਂ ਕਿਸ਼ਤਾਂ ਕੋਸ਼ਿਸ਼ ਕਰੋ ਕਿ ਤੁਹਾਡੀਆਂ ਸਾਰੀਆਂ ਕਿਸ਼ਤਾਂ ਅਕਾਊਂਟ ਚੋਂ ਹੀ ਆਟੋ ਪੇ ਹੋਣ।
ਜੀ। ਓਕੇ, ਠੀਕ ਹੈ। ਮਤਲਬ ਪਹਿਲਾਂ ਪਤਾ ਸਾਰਾ ਸਿਬਲ ਸਕੋਰ ਇਸ ਮਤਲਬ ਇਹਦੇ ਨਾਲ ਸਹੀ ਹੋ ਜਾਂਦਾ ਫਿਰ?
ਉਹਦੇ ਨਾਲ ਭਾਜੀ ਕੀ ਹੈ ਵੀ ਜਦੋਂ ਆਪਣਾ ਸਿਬਲ ਸਕੋਰ ਆਪਣੇ ਕੀ ਹੈ, ਜਿਹੜਾ ਸਿਬਲ ਹੈ ਭਾਜੀ, ਉਹ ਟਰਾਂਸ ਯੂਨੀਅਨ ਜਿਹੜੀ ਆਪਣੀ ਗਵਰਨਮੈਂਟ ਵੱਲੋਂ ਆਥੋਰਾਈਜੇਸ਼ਨ ਹੈ ਜਿਹੜੀ ਜੇ ਕੋਈ ਵੀ ਆਪਾਂ ਸਿਬਲ ਕੱਢਦੇ ਆ ਉਹਦੇ ਥੱਲੇ ਟਰਾਂਸ ਯੂਨੀਅਨ ਆਉਂਦਾ ਭਾਜੀ ਉਹ ਇੱਕ ਆਥੋਰਾਈਜ਼ ਹੈ ਕੰਪਨੀ, ਜਿਵੇਂ ਥਰਡ ਪਾਰਟੀ ਕੰਪਨੀ ਗਵਰਨਮੈਂਟ ਵੱਲੋਂ ਆਥੋਰਾਈਜ਼ ਹੈ, ਜਿਹਦਾ ਸਿਬਲ ਰਿਕਮੈਂਡਡ ਹੈ ਜਿਵੇਂ ਜਿਵੇਂ ਕਸਟਮਰ ਨਵੇਂ ਲੋਨ ਕਰਵਾਈ ਜਾਂਦੇ ਆ, ਉਹ ਮਤਲਬ ਉਹਨਾਂ ਦਾ
ਜੀ, ਜੀ, ਜੀ।